ਟ੍ਰੇਸਰ ਸ਼ੂ ਤੇ ਤੁਸੀਂ ਓਨਰ, ਕੈਮਬ੍ਰਿਜ ਸਕੂਲ ਦੇ ਤੁਸੀਂ ਓਨਰ, ਰਾਜਨੀਤੀ ਦੇ ਮੈਦਾਨ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਨਾਲ ਆ ਗਏ?
ਰੱਬ ਦੀ ਰਜ਼ਾ ਸੀਗੀ।
ਨਿਤਿਨ ਜੀ, ਆਮ ਆਦਮੀ ਪਾਰਟੀ ਕਿਉਂ? ਬੀਜੇਪੀ ਵੀ ਸੀਗੀ ਤੁਹਾਡੇ ਕੋਲ ਆਪਸ਼ਨ, ਤੁਹਾਡੇ ਕੋਲ ਆਪਸ਼ਨ ਅਕਾਲੀ ਦਲ ਵੀ ਸੀ, ਕਾਂਗਰਸ ਵੀ ਸੀ। ਸਿਆਸਤ 'ਚ ਆ ਕੇ ਪਾਵਰ ਹੋਰ ਵੱਧ ਜਾਣੀ ਸੀ ਕਿ ਤਾਂ ਤੁਸੀਂ ਆਮ ਆਦਮੀ ਪਾਰਟੀ 'ਚ ਆਏ? ਰਾਜਵਿੰਦਰ ਕੌਰ ਥਿਆੜਾ ਨੂੰ ਤੁਹਾਡੇ ਕਰਕੇ ਹਟਾਇਆ ਗਿਆ, ਕੀ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਪਾਰਟੀ ਨੇ ਵੈਸੇ ਹੀ ਡਿਸੀਜਨ ਲਿਆ।
ਤੁਸੀਂ ਆਪਣੇ ਨਾਲ ਕੋਈ ਗਨਮੈਨ ਨਹੀਂ ਰੱਖਦੇ, ਠੀਕ ਹੈ, ਲੇਕਿਨ ਕੁਛ ਇੱਕ ਲੀਡਰ ਤੁਹਾਡੇ ਇਦਾਂ ਦੇ ਆ ਜਿਨ੍ਹਾਂ ਕੋਲ ਕੋਈ ਅਹੁਦਾ ਵੀ ਨਹੀਂ ਤੇ ਉਹ ਚਾਰ ਚਾਰ ਗਨਮੈਨ ਲਈ ਫਿਰਦੇ ਆ।
ਜੀ। ਥਾਣਿਆਂ 'ਚ ਸਾਡੇ ਕੋਲ ਬੰਦੇ ਹੈ ਨਹੀਂ ਕੰਮ ਕਰਨ ਨੂੰ।
ਸਾਢੇ ਤਿੰਨ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਕਿ ਡਰੇਨੇਜ ਸਿਸਟਮ ਕਿਉਂ ਨਹੀਂ ਸਹੀ ਹੋ ਪਾ ਰਿਹਾ ਜਲੰਧਰ ਦਾ?
ਜਿੰਨੇ ਨੈਸ਼ਨਲ ਹਾਈਵੇ ਦੇ ਪਾਈਪਸ ਪਏ ਹੋਏ ਨੇ, ਉਹ ਕਿਤੇ ਜੁਆਇਨ ਹੀ ਨਹੀਂ ਹੋਏ, ਪਾਈਪਸ ਪਏ ਹੋਏ ਆ।
ਲੋਕ ਸੋਚਦੇ ਨੇ ਕਿ ਨਿਤਿਨ ਕੋਹਲੀ ਦੀ ਸਿਆਸਤ ਜਿਹੜੀ ਹੈ ਉਹ ਦੋ ਹਜ਼ਾਰ ਸਤਾਈ ਤੱਕ ਹੈ, ਜਦ ਤੱਕ ਸਰਕਾਰ ਹੈ।
ਇਹੀ ਲੋਕਾਂ ਨੇ ਕਦੀ ਇਹ ਨਹੀਂ ਸੋਚਿਆ ਸੀ ਮੈਂ ਸਿਆਸਤ 'ਚ ਵੀ ਆਵਾਂਗਾ।
ਨਿਤਿਨ ਕੋਹਲੀ ਦਾ ਸੁਭਾਅ ਜਿਹੜਾ ਹੈ ਉਹ ਗੁੱਸੇਖੋਰ ਹੈ, ਕੀ ਇਹ ਸੱਚ ਹੈ?
ਇਹ ਵੀ ਕਿਸੇ ਨਾ ਕਿਸੇ ਪ੍ਰੈਸ ਵਾਲੇ ਦੀ ਮਿਹਰਬਾਨੀ ਹੋਣੀ ਜਾਂ ਕਿਸੇ ਪੋਲੀਟੀਸ਼ੀਅਨ ਦੀ ਮਿਹਰਬਾਨੀ ਹੋਣੀ ਹੈ।
ਕੀ ਨਿਤਿਨ ਕੋਹਲੀ ਐਮਐਲਏ ਬਣਨਾ ਚਾਹੁੰਦੇ ਨੇ? ਸਤਿ ਸ਼੍ਰੀ ਅਕਾਲ, ਨਮਸਕਾਰ, ਤੁਸੀਂ ਦੇਖ ਰਹੇ ਹੋ PNL ਨਿਊਜ਼। ਸੋ ਅੱਜ ਸਾਡੇ ਨਾਲ ਮੌਜੂਦ ਨੇ ਉਹ ਸ਼ਖਸ ਜਿਨ੍ਹਾਂ ਨੇ ਕਾਰੋਬਾਰ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹਾਸਲ ਕੀਤਾ, ਲੇਕਿਨ ਅਚਾਨਕ ਉਹਨਾਂ ਦੀ ਐਂਟਰੀ ਜਿਹੜੀ ਹੈ ਰਾਜਨੀਤੀ ਦੇ ਮੈਦਾਨ ਦੇ ਵਿੱਚ ਹੋ ਜਾਂਦੀ ਹੈ। ਅਸੀਂ ਗੱਲਬਾਤ ਕਰਾਂਗੇ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨਿਤਿਨ ਕੋਹਲੀ ਉਹਨਾਂ ਦੇ ਨਾਲ। ਨਿਤਿਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ PNL ਨਿਊਜ਼ ਤੇ।
Thank you brother, thank you
Nitin ji, tracer shoe ਤੇ ਤੁਸੀਂ ਓਨਰ, ਕੈਮਬ੍ਰਿਜ ਸਕੂਲ ਦੇ ਤੁਸੀਂ ਓਨਰ, ਬੜਾ ਅੱਛਾ ਕਾਰੋਬਾਰ ਚੱਲ ਰਿਹਾ ਸੀ।
ਜੀ। ਜੀ।
ਰਾਜਨੀਤੀ ਦੇ ਮੈਦਾਨ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਨਾਲ ਆ ਗਏ ਤੇ ਕੌਣ ਲੈ ਕੇ ਆਇਆ ਤੁਹਾਨੂੰ?
ਦੇਖੋ, ਮੇਰਾ ਖਿਆਲ ਕਿਤੇ ਨਾ ਕਿਤੇ ਅਸੀਂ ਸਾਰੇ ਹੀ ਰੱਬ ਦੀ ਵਿਸ਼ਵਾਸ ਕਰਨ ਵਾਲੇ ਬੰਦੇ ਹਾਂ ਤੇ ਮੇਰਾ ਖਿਆਲ ਰੱਬ ਦੀ ਰਜ਼ਾ ਸੀਗੀ ਕਿ ਇੱਕ ਇਹ ਕੰਮ ਮੇਰਾ ਖਿਆਲ ਲਾਈਫ 'ਚ ਰਹਿ ਗਿਆ ਸੀ ਜਿਹੜਾ ਮੈਂ ਨਹੀਂ ਕੀਤਾ ਸੀ ਸਿਆਸਤ, ਫਰੰਟ ਫੁੱਟ ਤੇ ਆ ਕੇ ਸ਼ਾਇਦ, ਤੇ ਇਹ ਟਾਈਮ ਆ ਗਿਆ ਸੀ ਮੇਰਾ ਖਿਆਲ, ਤੇ ਇਸ ਕਰਕੇ ਇੱਕ ਵਾਰੀ ਇਹ ਵੀ ਟਰਾਈ ਕਰਨ ਵਾਲਾ ਕੰਮ ਰਹਿੰਦਾ ਸੀ, ਇਹ ਵੀ ਟਰਾਈ ਕਰਕੇ ਇਸ ਕਰਕੇ ਟਾਈਮ ਆ ਗਿਆ ਸੀ ਮੇਰਾ ਖਿਆਲ ਸਿਆਸਤ ਦਾ।
ਨਿਤਿਨ ਜੀ, ਆਮ ਆਦਮੀ ਪਾਰਟੀ ਕਿਉਂ? ਕੀ ਸੱਤਾਧਾਰੀ ਪਾਰਟੀ ਸੀ ਕਿ ਤੁਹਾਡੇ ਕੋਲ ਵੈਸੇ ਤਾਂ ਪੂਰੀ ਪਾਵਰ ਸੀਗੀ, ਲੇਕਿਨ ਵੀ ਸਿਆਸਤ 'ਚ ਆ ਕੇ ਪਾਵਰ ਹੋਰ ਵੱਧ ਜਾਣੀ ਸੀ ਕਿ ਤਾਂ ਤੁਸੀਂ ਆਮ ਆਦਮੀ ਪਾਰਟੀ 'ਚ ਆਏ?
ਨਹੀਂ, ਮੇਰਾ ਖਿਆਲ ਮੇਰਾ ਤਾਂ ਖੈਰ ਸਾਰੀ ਪਾਰਟੀਆਂ ਨਾਲ ਅੱਛਾ ਸੰਬੰਧ ਸੀ, ਸਾਰਿਆਂ ਨਾਲ ਪਿਆਰ ਸੀ। ਇੱਕ ਸ਼ਾਇਦ ਪਾਰਟੀ ਦਾ ਇੱਕ ਟਾਈਮ ਸੀ, ਜ਼ਰੂਰਤ ਸੀ ਕਿ ਉਹਨਾਂ ਨੂੰ ਕੋਈ ਬੰਦਾ ਮੇਰੇ ਵਰਗਾ ਦੇ ਵਰ ਲੁਕਿੰਗ ਫੋਰ, ਕਿਉਂਕਿ ਸੰਜੀਵ ਅਰੋੜਾ ਜੀ ਨੇ ਜਿਸ ਤਰ੍ਹਾਂ ਇੰਡਸਟਰੀਲਿਸਟ ਉਹਨਾਂ ਨੇ ਜੁਆਇਨ ਕਰਾਇਆ ਸੀ ਲੁਧਿਆਣੇ, ਤੇ ਉਹਨਾਂ ਨੂੰ ਉਮੀਦ ਜਾਗ ਗਈ ਸੀ ਕਿ ਅਸੀਂ ਕੁਛ ਇੰਡਸਟਰੀਲਿਸਟ ਇਨਵੋਲਵ ਕਰੀਏ, ਕੁਛ ਇੰਡਸਟਰੀ ਕ੍ਰਾਈਸਿਸ 'ਚ ਫੇਸ ਕਰ ਰਹੀ ਹੈ ਪੰਜਾਬ ਦੀ, ਤੇ ਥੋੜ੍ਹਾ ਜਿਹਾ ਫਸਟ ਹੈਂਡ ਇਨਫੋਰਮੇਸ਼ਨ ਉਹਨਾਂ ਨੂੰ ਇੰਡਸਟਰੀ ਦੀ ਮਿਲਦੀ ਰਹੇ। ਸ਼ਾਇਦ ਇੱਕ ਪਾਰਟੀ ਦਾ ਇਹ ਡਿਸੀਜਨ ਹੋਏਗਾ ਮੈਨੂੰ ਲੈਣ ਦਾ। ਬਾਕੀ ਫਿਰ ਉਹੀ ਪਾਰਟੀ ਸੁਪਰੀਮੋ ਸਾਡੇ ਅਰਵਿੰਦ ਕੇਜਰੀਵਾਲ ਜੀ ਜਾਂ ਸੀਐਮ ਭਗਵੰਤ ਮਾਨ ਜੀ, ਉਹ ਦੱਸ ਸਕਦੇ ਆ ਵੀ ਉਹਨਾਂ ਨੇ ਕੀ ਸੋਚ ਕੇ ਮੈਨੂੰ ਪਾਰਟੀ ਜੁਆਇਨ ਕਰਾਈ।
ਪਾਰਟੀ ਨੇ ਤੁਹਾਨੂੰ ਅਪਰੋਚ ਕੀਤੀ ਕਿ ਤੁਸੀਂ ਪਾਰਟੀ ਨੂੰ ਅਪਰੋਚ ਕੀਤੀ?
ਆਪਣੇ ਪੋਲੀਟੀਕਲ ਸਿਸਟਮ ਦੇ ਵਿੱਚ ਆਉਣ ਲਈ?
ਦੇਖੋ, ਇਹ ਮੇਰਾ ਖਿਆਲ ਹੈ ਮੈਰਿਜ ਆਫ ਕਨਵੀਨੀਅੰਸ ਹੁੰਦਾ ਵੀ ਉਹਨਾਂ ਨੇ ਕੀਤੀ ਜਾਂ ਮੈਂ ਕੀਤੀ, ਹੁਣ ਜਿਹੜੀ ਸੱਚਾਈ ਹੈ।
ਦੇਖੋ, ਇਹ ਸਵਾਲ ਜਲੰਧਰ ਸੈਂਟਰਲ ਦੇ ਲੋਕ, ਜਲੰਧਰ ਸ਼ਹਿਰ ਦੇ ਲੋਕ ਜਾਨਣਾ ਚਾਹੁੰਦੇ ਆ ਕਿ ਨਿਤਿਨ ਕੋਹਲੀ, ਜਿਨ੍ਹਾਂ ਦਾ ਕਾਰੋਬਾਰ ਇੰਨਾ ਵਧੀਆ ਚੱਲ ਰਿਹਾ ਸੀ, ਲੇਕਿਨ ਅਚਾਨਕ ਉਹ ਰਾਜਨੀਤੀ ਦੇ ਵਿੱਚ ਆ ਗਏ।
ਜੀ ਜੀ ਜੀ
ਇੱਕ ਵਾਈਟ ਕਾਲਰ ਜੌਬ ਕਰਨ ਵਾਲੇ ਜਾਂ ਵਾਈਟ ਕਾਲਰ ਦੇ ਹਮੇਸ਼ਾ ਲਗਜ਼ਰੀ ਗੱਡੀਆਂ 'ਚ ਘੁੰਮਣ ਵਾਲੇ ਨਿਤਿਨ ਕੋਹਲੀ, ਅੱਜ ਉਹਨਾਂ ਨੂੰ ਕਾਜੀ ਮੰਡੀ ਵੀ ਜਾਣਾ ਪੈ ਰਿਹਾ, ਉਹ ਸਲਮ ਏਰੀਆਸ ਦੇ ਵਿੱਚ ਜਾਣਾ ਪੈ ਰਿਹਾ ਜਿੱਥੇ ਕਦੀ ਉਹਨਾਂ ਨੂੰ ਦੇਖਿਆ ਨਹੀਂ ਲੋਕਾਂ ਨੇ।
ਜੀ ਜੀ। ਨਹੀਂ, ਮੇਰਾ ਖਿਆਲ ਹੈ ਇਸ ਗੱਲ 'ਚ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਕਾਜ਼ੀ ਮੰਡੀ ਵੀ ਦੇਖਣ ਦੇਖਣ ਨੂੰ ਮਿਲ ਗਈ। ਬੜੀ ਇਹੋ ਜਿਹੀਆਂ ਧਾਰਮਿਕ ਜਗ੍ਹਾ ਜਿਹੜੀਆਂ ਮੈਂ ਸ਼ਾਇਦ ਐਸ ਆਪਣੇ ਪਚਵੰਜਾ ਸਾਲ ਦੇ ਲਾਈਫ 'ਚ ਮੈਂ ਨਹੀਂ ਜਾ ਸਕਿਆ, ਸ਼ਾਇਦ ਬਾਹਰੋਂ ਵੀ ਲੰਘ ਜਾਂਦਾ ਸੀ ਅਤੇ ਮੈਂ ਨਹੀਂ ਜਾ ਪਾਉਂਦਾ ਸੀ। ਮੈਨੂੰ ਉਹ ਜਗ੍ਹਾ 'ਤੇ ਜਾ ਕੇ ਬਲੈਸਿੰਗਸ ਲੈਣ ਦਾ ਮੌਕਾ ਮਿਲਿਆ, ਕਾਜ਼ੀ ਮੰਡੀ ਦੇ ਲੋਕਾਂ ਕੋਲੋਂ ਬਲੈਸਿੰਗ ਲੈਣ ਦਾ ਮੌਕਾ ਮਿਲਿਆ, ਉਹਨਾਂ ਦੀ ਪ੍ਰੋਬਲਮ ਸਮਝਣ ਦਾ ਮੌਕਾ ਮਿਲਿਆ। ਸ਼ਾਇਦ ਮੈਂ ਰੂਟੀਨ ਲਾਈਫ 'ਚ ਆਪਾਂ ਇਹ ਕੰਮ ਕਦੀ ਵੀ ਨਾ ਕਰ ਪਾਉਂਦੇ।
ਬੀਜੇਪੀ ਵੀ ਸੀਗੀ ਤੁਹਾਡੇ ਕੋਲ ਆਪਸ਼ਨ, ਤੁਹਾਡੇ ਕੋਲ ਆਪਸ਼ਨ ਅਕਾਲੀ ਦਲ ਵੀ ਸੀ, ਕਾਂਗਰਸ ਵੀ ਸੀ। ਮੈਂ ਤੁਹਾਡੀ ਇੱਕ ਸਟੇਟਮੈਂਟ ਸੁਣ ਰਿਹਾ ਸੀ ਜਿਸ 'ਚ ਤੁਸੀਂ ਕਹਿ ਰਹੇ ਸੀਗੇ ਕਿ ਮੇਰੇ ਤਾਂ ਐਸ ਬੀਜੇਪੀ ਕਾਂਗਰਸ ਦੇ ਨਾਲ ਬੜੇ ਪੁਰਾਣੇ ਸੰਬੰਧ, ਉਹਨਾਂ ਦੇ ਲੀਡਰਾਂ ਦੇ ਨਾਲ ਸੰਬੰਧ ਆ।
ਜੀ ਜੀ।
ਫਿਰ ਆਮ ਆਦਮੀ ਪਾਰਟੀ ਦੀ ਕਿਹੜੀ ਵਿਚਾਰਧਾਰਾ ਤੁਹਾਨੂੰ ਇੰਨੀ ਪਸੰਦ ਆ ਗਈ ਕਿ ਤੁਸੀਂ ਜਿਹੜਾ ਹੈਗਾ ਆਮ ਆਦਮੀ ਪਾਰਟੀ 'ਚ ਆ ਗਏ?
ਨਹੀਂ, ਮੇਰੇ ਸੰਬੰਧ ਤੇ ਦੇਖੋ ਉਹਨਾਂ ਨਾਲ ਅੱਜ ਵੀ ਸਾਰਿਆਂ ਨਾਲ ਹੈ, ਪਰ ਆਮ ਆਦਮੀ ਪਾਰਟੀ ਮੈਨੂੰ ਲੱਗ ਰਿਹਾ ਵੀ ਕੁਛ ਲੇਟਲੀ ਇੰਡਸਟਰੀ ਬਾਰੇ ਕਾਫੀ ਸੀਰੀਅਸਲੀ ਸੋਚ ਰਹੀ ਸੀ ਔਰ ਆਮ ਬਾਰ ਬੰਦੇ ਬਾਰੇ ਕਾਫੀ ਜ਼ਿਆਦਾ ਸੋਚਦੇ ਨੇ ਵੀ ਬਿੱਲਸ ਦਾ ਲੈ ਲਓ। ਹੁਣ ਇੱਕ ਉਹਨਾਂ ਨੇ ਨਵਾਂ ਇੰਸ਼ੋਰੈਂਸ ਦਾ, ਤੁਹਾਡਾ ਬਿਜਲੀ ਦੇ ਬਿੱਲ ਦਾ ਆਲਰੇਡੀ ਸਕੀਮ ਦਿੱਤੀ ਹੋਈ ਸੀ, ਹੁਣ ਇੰਸ਼ੋਰੈਂਸ ਦੀ ਇੱਕ ਸਕੀਮ ਦਿੱਤੀ ਹੈ। ਫਿਰ ਮੈਨੂੰ ਲੱਗਦਾ ਵੀ ਇੱਕ ਜਿਹੜਾ ਉਹਨਾਂ ਨੇ ਗਿਆਰਾਂ ਸੌ ਰੁਪਈਆ ਲੇਡੀਜ਼ ਲਈ ਟ੍ਰਾਂਸਫਰ ਕਰਨਾ, ਉਹ ਵੀ ਜ਼ਰੂਰ ਕਰਨਗੇ ਜੇ ਉਹਨਾਂ ਨੇ ਕਮਿਟਮੈਂਟ ਕੀਤੀ ਹੈ।
ਪਰ ਕਦੋਂ ਕਰਨਗੇ? ਸਾਢੇ ਤਿੰਨ ਸਾਲ ਤੇ ਹੋ ਗਏ, ਲੋਕ ਤਾਂ ਵੇਟ ਕਰ ਰਹੇ ਆ।
ਦੇਖੋ, ਜਿਸ ਮਾਲੀ ਹਾਲਤ 'ਚ ਮੈਨੂੰ ਲੱਗਦਾ ਸਰਕਾਰ ਨੂੰ ਸਿਚੁਏਸ਼ਨ ਆਪ ਨੂੰ ਮਿਲੀ ਸੀ ਗਵਰਨਮੈਂਟ ਤੇ ਓਵਰ ਦਾ ਪੀਰੀਅਡ ਚੀਜ਼ਾਂ ਕੁਝ ਬੈਟਰ ਹੀ ਹੋਈਆਂ। ਕੋਈ ਲੱਗਦਾ ਕਿ ਐਸ ਬਿਫੋਰ ਇਲੈਕਸ਼ਨਸ ਵਿਦਇਨ ਸ਼ਾਇਦ ਇਸ ਦੀਵਾਲੀ 'ਤੇ ਕਰ ਦੇਣ ਜਾਂ ਵਰਕਿੰਗ ਚੱਲ ਰਹੀ ਹੈ ਗਵਰਨਮੈਂਟ ਦੀ, ਉਹ ਕਰਨਗੇ ਜ਼ਰੂਰ।
ਜਲੰਧਰ ਸੈਂਟਰਲ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਸੀਗੇ, ਰਜਿੰਦਰ ਬੇਰੀ ਐਕਸ ਐਮ ਐਲ ਏ ਸੀਗੇ, ਮਨੋਰੰਜਨ ਕਾਲੀਆ ਐਕਸ ਮਿਨਿਸਟਰ ਸੀਗੇ, ਲੇਕਿਨ ਰਮਨ ਅਰੋੜਾ ਉਹ ਵੀ ਕਾਰੋਬਾਰੀ ਸੀ।
ਜੀ
ਅਚਾਨਕ ਉਹਨਾਂ ਦਾ ਚਿਹਰਾ ਆਇਆ, ਉਹਨਾਂ ਨੂੰ ਟਿਕਟ ਦਿੱਤੀ ਕਿ ਸ਼ਰੀਫ ਪਰਿਵਾਰ ਤੋਂ ਹੈ, ਸ਼ਰੀਫ ਇਹਨਾਂ ਦੀ ਛਵੀ ਸਾਫ਼ ਆ।
ਜੀ
ਲੇਕਿਨ ਸਾਢੇ ਤਿੰਨ ਸਾਲ ਬਾਅਦ ਉਹੀ ਪਾਰਟੀ ਉਹਨਾਂ ਨੂੰ ਅਰੈਸਟ ਕਰਦੀ ਹੈ ਕਰਪਸ਼ਨ ਦੇ ਕੇਸ ਦੇ ਵਿੱਚ।
ਜੀ ਜੀ।
ਜਲੰਧਰ ਸੈਂਟਰਲ ਦੇ ਲੋਕ ਜਿਹੜੇ ਨੇ ਖੁਦ ਨੂੰ ਠੱਗਿਆ ਮਹਿਸੂਸ ਕਰਦੇ ਨੇ ਕਿ ਉਹ ਹੁਣ ਕੀ ਸੋਚ ਰਹੇ ਨੇ ਕਿ ਵੀ ਜਲੰਧਰ ਸੈਂਟਰਲ ਨੂੰ ਜਿਹੜਾ ਹੁਣ ਲੀਡਰ ਮਿਲਿਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹ ਤਾਂ ਨਹੀਂ ਕਿਤੇ ਕਰਪਟ ਹੋ ਜਾਏਗਾ?
ਨਹੀਂ, ਦੇਖੋ, ਮੇਰਾ ਖਿਆਲ ਹੈ ਸਵਾਲ ਜ਼ਿਆਦਾ ਤੁਹਾਨੂੰ ਲੋਕੀ ਜਵਾਬ ਦੇ ਸਕਦੇ ਆ, ਪਰ ਮੇਰਾ ਖਿਆਲ ਹੈ ਆਪਣੇ ਵੱਲੋਂ ਜਿਹੜਾ ਮੈਂ ਢਾਈ ਮਹੀਨੇ ਹੋ ਗਏ ਮੈਨੂੰ ਅੱਜ ਸ਼ਾਇਦ, ਹਾਂ ਢਾਈ ਮਹੀਨੇ ਹੋ ਗਏ ਪਾਰਟੀ ਜੁਆਇਨ ਕੀਤੇ ਤੇ ਲੋਕਾਂ ਦੀ ਸੇਵਾ 'ਚ, ਅਤੇ ਮੈਨੂੰ ਅੱਛਾ ਲੱਗ ਰਿਹਾ ਔਰ ਸ਼ਾਇਦ ਲੋਕਾਂ ਨੂੰ ਵੀ ਅੱਛਾ ਲੱਗ ਰਿਹਾ। ਰਿਸਪੋਂਸ ਦੇਖ ਕੇ ਮੈਨੂੰ ਸਮਝ ਆ ਰਿਹਾ। ਅਸੀਂ ਜਿਹੜਾ ਆਪਣਾ ਪਾਰਟੀ ਆਫਿਸ ਖੋਲ੍ਹਿਆ, ਉੱਥੇ ਰੋਜ਼ ਦੀ ਸੌ ਦੋ ਸੌ ਬੰਦੇ ਦੀ ਫੁੱਟਫਾਲ ਹੁੰਦੀ ਹੈ, ਰੋਜ਼ ਲੋਕੀ ਆਪਣਾ ਕੰਮ ਕਰਾਉਣ ਆ ਰਹੇ ਆ ਉੱਥੇ। ਤਾਂ ਮੈਨੂੰ ਲੱਗ ਰਿਹਾ ਕਿ ਉਹਨਾਂ ਦਾ ਜਿਹੜਾ ਇੱਕ ਕੌਨਫੀਡੈਂਸ ਥੋੜ੍ਹਾ ਜਿਹਾ ਲੂਜ਼ ਹੋਇਆ ਸੀ ਪੁਰਾਣੇ ਐਮ ਐਲ ਏ ਸਾਹਿਬ ਕਰਕੇ, ਸ਼ਾਇਦ ਉਹ ਇਵੈਂਚੁਅਲੀ ਬਿਲਟ ਅਪ ਹੋ ਜਾਏਗਾ।
ਅ ਕੁਝ ਦਿਨਾਂ ਤੋਂ ਇੱਕ ਚਰਚਾ ਚੱਲ ਰਹੀ ਸੀਗੀ ਕਿ ਜਲੰਧਰ ਦੇ ਇੱਕ ਟਰਸਟ ਦੀ ਚੇਅਰਪਰਸਨ ਰਾਜਵਿੰਦਰ ਕੌਰ ਥਿਆੜਾ ਨੂੰ ਤੁਹਾਡੇ ਕਰਕੇ ਹਟਾਇਆ ਗਿਆ, ਕੀ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਜੀ ਜੀ ਨਹੀਂ, ਐਸੀ ਕੋਈ ਗੱਲ ਨਹੀਂ। ਪਾਰਟੀ ਨੇ ਵੈਸੇ ਹੀ ਡਿਸੀਜਨ ਲਿਆ ਸੀ ਕਿ ਜਿਹੜੇ ਹਲਕਾ ਇੰਚਾਰਜਿਸ ਆ, ਸਭ ਕੋਲ ਇੱਕ ਇੱਕ ਚੀਜ਼ ਰਹੇਗੀ, ਸੋ that ਹਲਕੇ 'ਚ ਜ਼ਿਆਦਾ ਫੋਕਸ ਕਰ ਸਕਣ। ਇਹ ਡਿਸੀਜਨ ਉਹਦਾ ਇੱਕ ਪਾਰਟ ਹੋ ਸਕਦਾ, ਪਰ ਐਸੀ ਕੋਈ ਗੱਲ ਨਹੀਂ। ਮੇਰੀ ਉਹਨਾਂ ਨਾਲ ਬਹੁਤ ਅੱਛੇ ਰਿਲੇਸ਼ਨ ਨੇ। ਕੱਲ੍ਹ ਵੀ ਅਸੀਂ ਇਕੱਠੇ ਹੀ ਸੀਗੇ ਅਤੇ ਆਲਮੋਸਟ ਡੇਲੀ ਇਕੱਠੇ ਹੋਣੇ ਹੀ ਆ। ਕੋਈ ਨਾ ਕੋਈ ਪਾਰਟੀ ਦੀ ਐਕਟੀਵਿਟੀ ਲਈ ਅਸੀਂ ਡੇਲੀ ਮੁਲਾਕਾਤ ਕਰਦੇ ਹਾਂ। ਐਸੀ ਕੋਈ
ਲੇਕਿਨ ਕੁਝ ਮੀਡੀਆ ਰਿਪੋਰਟਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਸੂਰਿਆ ਐਨਕਲੇਵ ਦੇ ਵਿੱਚ ਕੁਝ ਲਾਈਟਸ ਦਾ ਇਸ਼ੂ ਸੀਗਾ ਕਿ ਤੁਸੀਂ ਆਪਣੇ ਪਰਸਨਲ ਖਰਚੇ ਤੋਂ ਉੱਥੇ ਲਾਈਟਸ ਲਗਵਾਤੀਆਂ ਤੇ ਟਰਸਟ ਵੱਲੋਂ ਜਾਣਬੁੱਝ ਕੇ ਕੋਈ ਸਪਲਾਈ ਬੰਦ ਕਰ ਦਿੱਤੀ ਗਈ ਬਿਜਲੀ ਦੀ, ਜੇ ਜਿਸ ਕਰਕੇ ਤੁਹਾਡੀ ਉਹਨਾਂ ਦੇ ਨਾਲ ਕੋਈ ਆਪਸੀ ਖੀਚਾਤਾਣੀ ਸ਼ੁਰੂ ਹੋ ਗਈ।
ਜੀ ਜੀ ਨਹੀਂ, ਮੇਰਾ ਖਿਆਲ ਨਹੀਂ, ਕਿਉਂਕਿ ਜੇ ਉਹ ਲਾਈਟਸ ਮੈਂ ਲਗਵਾਈਆਂ ਵੀ ਸੀ ਨਾ, ਤੇ ਸ਼ਾਇਦ ਉਹਨਾਂ ਨੂੰ ਪਤਾ ਵੀ ਨਹੀਂ ਹੋਏਗਾ ਵੀ ਮੈਂ ਉੱਥੇ ਲਾਈਟਸ ਲਗਵਾਤੀਆਂ ਜਾਂ ਲੋਕਾਂ ਨੇ ਚਲਾਤੀਆਂ। ਪਰ ਉਹੀ ਗੱਲ ਆ ਵੀ ਕਿਤੇ ਨਾ ਕਿਤੇ ਗੱਲ ਕੋਈ ਨਾ ਕੋਈ ਪ੍ਰੈਸ ਤੋਂ ਵੀ ਚੱਲ ਪੈਂਦੀ, ਕੁਛ ਟਰਸਟ ਤੋਂ ਚੱਲ ਪਈ, ਤੇ ਐਸੀ ਕੋਈ ਗੱਲ ਨਹੀਂ ਹੈ ਮੇਰਾ ਖਿਆਲ।
ਮਤਲਬ ਵੀ ਮੈਡਮ ਥਿਆੜਾ ਨੂੰ ਹਟਾਉਣ ਦੇ ਵਿੱਚ ਨਿਤਿਨ ਕੋਹਲੀ ਹੋਣਾ ਦਾ ਕੋਈ ਰੋਲ ਨਹੀਂ ਹੈਗਾ।
ਲਾਈਟਸ ਨਹੀਂ ਨਹੀਂ ਨਹੀਂ, ਕੋਈ ਰੋਲ ਨਹੀਂ, ਕੋਈ ਰੋਲ ਨਹੀਂ ਜੀ।
ਠੀਕ ਹੈ। ਇੱਕ ਥੋੜ੍ਹੇ ਦਿਨ ਪਹਿਲਾਂ ਆਪਾਂ ਦੇਖਿਆ ਕਿ ਤੁਸੀਂ ਇੱਕ ਕੋਈ ਜਲੰਧਰ ਸੈਂਟਰਲ ਦੇ ਵਿੱਚ ਕੋਈ ਫਿਟ ਪ੍ਰੋਗਰਾਮ ਸ਼ੁਰੂ ਕੀਤਾ, fit Jalandhar central.
ਹਾਂਜੀ, fit fit Jalandhar central. ਜੀ ਜੀ ਜੀ।
ਉਹਦੇ 'ਚ ਤੁਸੀਂ ਤੇਈ ਪਾਰਕ ਜਿਹੜੀਆਂ ਨੇ ਬਣਾ ਰਹੇ ਹੋ ਤੇ ਉੱਥੇ
ਉਹਦੇ 'ਚ ਬੇਸਿਕਲੀ ਜਿੰਨੇ ਮੇਰੇ ਤੇਈ ਵਾਰਡਸ ਨੇ, ਉਹਨਾਂ 'ਚ ਮੈਂ ਡਿਫਰੈਂਟ ਪਾਰਕਸ ਬਣਾ ਰਿਹਾ, ਡਿਫਰੈਂਟ ਪਾਰਕਸ ਪਕੜ ਕੇ ਡਿਵੈਲਪ ਕਰ ਰਿਹਾ। ਕਿਤੇ ਬੈਡਮਿੰਟਨ ਦਾ ਕੋਰਟ, ਕਿਤੇ ਵਾਲੀਬਾਲ ਦਾ ਕੋਰਟ, ਕਿਤੇ ਕ੍ਰਿਕਟ ਪਿਚਸ ਵੀ ਬਣ ਰਹੀਆਂ। ਬੜਿੰਗ ਦੇ ਵਿੱਚ ਫੁੱਟਬਾਲ ਸਟੇਡੀਅਮ ਵੀ ਬਣਾਵਾਂਗੇ। ਬਾਕੀ ਇੱਕ ਵਾਕਿੰਗ ਟਰੈਕ ਤੇ ਰਨਿੰਗ ਟਰੈਕ ਵੀ ਬਣ ਰਿਹਾ। ਸੋ ਮੈਨੂੰ ਐ ਸੀ ਕਿ ਪਾਰਕਸ ਤੇ ਆਲਰੇਡੀ ਉਹੀ ਕੰਧਾਂ ਤੇ ਫਿਰ ਮੁੜ ਕੇ ਗ੍ਰਿਲ ਚੇਂਜ ਕਰਾ ਕੇ, ਨਵੀਂ ਗ੍ਰਿਲ ਲਵਾ ਕੇ ਉਹੀ ਪੈਸਾ ਵੇਸਟ ਕਰਨ ਨਾਲੋਂ ਬੱਚਿਆਂ ਨੂੰ ਫੋਕਸ ਕਰਾਇਆ ਜਾਏ। ਗਵਰਨਮੈਂਟ ਦੀ ਆਲਰੇਡੀ ਵਰਕਿੰਗ ਚੱਲ ਰਹੀ ਹੈ ਨਸ਼ਾ ਛੁਡਾਓ ਤੇ। ਚਲੋ ਇੱਕ ਸਪੋਰਟਸ ਦੇ ਵਿੱਚ ਜਦੋਂ ਬੰਦਾ ਇਨਵੋਲਵ ਹੁੰਦਾ, ਬੱਚੇ ਉਸ ਗੈਜ਼ਟਸ ਤੋਂ ਬਾਹਰ ਆਉਣਗੇ, ਮੋਬਾਈਲਸ ਤੋਂ ਬਾਹਰ ਆਉਣਗੇ, ਆਈਪੈਡਸ ਤੋਂ ਬਾਹਰ ਆਉਣਗੇ। ਮੈਨੂੰ ਲੱਗਦਾ ਜੇ ਪਾਰਕਸ ਸਾਡੇ ਅੱਛੇ ਡਿਵੈਲਪ ਹੋ ਜਾਣਗੇ।
ਇਹ ਕਿੰਨੇ ਕਰੋੜ ਦਾ ਪ੍ਰੋਜੈਕਟ ਹੈ, ਇਹ ਕਿੰਨੇ ਪੈਸੇ ਲੱਗਣੇ ਇੱਥੇ?
ਦੇਖੋ, ਇਵੈਂਚੁਅਲੀ ਤਾਂ ਹਾਲੇ ਤਾਂ ਮੈਂ ਛਿਆਲੀ ਕੋਰਟ ਬਣਾਉਣ ਲੱਗਾ, ਜ਼ਿਆਦਾ ਮਹਿੰਗਾ ਨਹੀਂ ਹੈ, ਪੰਜ ਸੱਤ ਕਰੋੜ ਰੁਪਇਆ ਟੋਟਲ ਖਰਚਾ ਆਉਣਾ।
ਕੀ ਇਹ ਖਰਚਾ ਨਿਤਿਨ ਕੋਹਲੀ ਆਪਣੇ ਕੋਲੋਂ ਦੇਣਗੇ ਕਿ ਸਰਕਾਰ ਦੇ ਰਹੀ ਹੈ?
ਨਹੀਂ, ਹਾਲੇ ਮੈਂ ਜਿਹੜੇ ਇਨੀਸ਼ੀਅਲ ਜਿਹੜੇ ਪੰਜ ਸੱਤ ਕੋਰਟ ਤੇ ਮੈਂ ਸੈਂਪਲ ਕੋਰਟ ਇਸ ਕਰਕੇ ਬਣਾ ਰਿਹਾ ਵੀ ਸ਼ਾਇਦ ਗਵਰਨਮੈਂਟ ਨੂੰ ਮੇਰੀ ਪਾਲਿਸੀ ਸਮਝ ਆ ਜਾਏ, ਪਰ ਜੇ ਉਹਨਾਂ ਨੂੰ ਨਹੀਂ ਵੀ ਆਏਗੀ, ਇਹ ਮੈਂ ਕਮਿਟਮੈਂਟ ਕਰ ਲਈ ਹੈ ਤਾਂ ਮੈਂ ਪੂਰੀ ਜ਼ਰੂਰ ਕਰਾਂਗਾ।
ਤੁਸੀਂ ਆਪਣੇ ਕੋਲੋਂ ਖਰਚੋਗੇ?
ਹਾਂ, ਜੇ ਨਹੀਂ ਗਵਰਨਮੈਂਟ ਨੂੰ ਮੇਰੀ ਸਮਝ ਆਈ ਪਲੈਨਿੰਗ ਤੇ ਫਿਰ ਜ਼ਰੂਰ ਕੋਲੋਂ ਕਰਦੇ ਹਾਂ, ਕਿਉਂਕਿ ਇਵੈਂਚੁਅਲੀ I want ਕਿ ਇਹਨਾਂ ਦੀ ਵਾਰਡਸ ਦੀ ਲੀਗ ਹੋਏ। ਸੋ ਹੋਏ ਤੇ ਜੇ ਸਾਰੇ ਜ਼ਿਲ੍ਹਿਆਂ 'ਚ ਵੀ ਹੋ ਸਕਦਾ ਐਸਾ ਪਲਾਨ ਚੱਲਣਾ ਚਾਹੀਦਾ, ਕਿਉਂਕਿ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਸਪੋਰਟਸ ਨੂੰ ਡਿਵੈਲਪ ਕਰਨ ਦੀ, ਪਰ ਜਦ ਤੱਕ ਬੇਸਿਕ ਇਨਫਰਾਸਟ੍ਰਕਚਰ ਨਹੀਂ ਡਿਵੈਲਪ ਕਰਦੇ, ਆਪਾਂ ਸਮਾਨ ਵੰਡਦੇ ਹਾਂ ਸਪੋਰਟਸ ਦਾ, ਸਾਰੀਆਂ ਸਰਕਾਰਾਂ ਕਰੋੜਾਂ ਰੁਪਏ ਦਾ ਸਮਾਨ ਵੰਡਦੀਆਂ, ਪਰ ਬੇਸਿਕ ਇਨਫਰਾਸਟ੍ਰਕਚਰ ਜਦ ਤੱਕ ਨਹੀਂ ਡਿਵੈਲਪ ਹੋਏਗਾ, ਸਮਾਨ ਵੰਡਣ ਦਾ ਕੋਈ ਫਾਇਦਾ ਨਹੀਂ ਹੈ। ਸੋ ਮੈਂ ਇਸ ਕਰਕੇ ਗਰਾਊਂਡਸ ਡਿਵੈਲਪ ਕਰ ਰਿਹਾ ਔਰ ਮੈਂ ਬੀਇੰਗ ਜਲੰਧਰ ਸਪੋਰਟਸ ਹੱਬ, ਮੈਂ ਆਲਰੇਡੀ ਕੰਪਨੀਜ਼ ਨੂੰ ਇਨਵੋਲਵ ਕਰ ਲਿਆ ਜਿਹੜੇ ਤੇਈ ਸਪਾਂਸਰ ਕਰਨਗੇ ਤੇਈ ਵਾਰਡਸ ਨੂੰ, ਤੇ ਜਿਹੜੀ ਲੀਗ ਵੀ ਹੋਏਗੀ ਉਹ ਵੀ ਉਹਨਾਂ ਦੇ ਇੰਡੀਵਿਜੂਅਲ ਮੈਨੂਫੈਕਚਰ ਵੱਲੋਂ ਸਪਾਂਸਰ ਹੋਏਗੀ ਤੇ ਉਹੀ ਉਸ ਲੀਗ ਦੇ ਸਪਾਂਸਰ ਰਹਿਣਗੇ ਥਰੂ ਆਊਟ।
ਤੇ ਪਾਰਟਿਸਪੇਟ ਕੌਣ ਕੌਣ ਕਰ ਸਕਦਾ ਵੀ ਉਹਦੇ ਵੀ ਕੁਝ?
ਨਹੀਂ, ਉਹਦੇ ਸਾਰੇ ਆਪਾਂ ਪੂਰੇ ਵੈਟਰਨਸ ਤੱਕ, ਬੱਚਿਆਂ ਤੋਂ ਲੈ ਕੇ ਵੈਟਰਨਸ ਤੱਕ ਇਹਨਾਂ ਨੂੰ ਸੁਸਾਇਟੀ ਨੂੰ basically I want to make it a society game, ਸਾਰੇ ਇਨਵੋਲਵ ਹੋਣ, ਵੀ ਲੇਡੀਜ਼ ਦੀ ਵੀ ਇਨਵੋਲਵ ਕਰਾਂਗੇ, ਗਰਲਸ ਦੀ ਵੀ ਇਨਵੋਲਵ ਕਰਾਂਗੇ, ਬੋਇਜ਼, ਗਰਲਸ, ਫਿਰ ਇੱਦਾਂ ਮੈਨ, ਵੂਮਨ ਤੇ ਫਿਰ ਵੈਟਰਨਸ ਦਾ ਵੀ ਅਸੀਂ ਅਲੱਗ-ਅਲੱਗ ਟੂਰਨਾਮੈਂਟ ਸਾਰਿਆਂ ਦੀ ਲੀਗ ਕਰਾਵਾਂਗੇ ਤੇ ਤੇਈ ਦੇ ਤੇਈ ਵਾਰਡਸ।
ਇੱਕ ਮੈਂ ਦੇਖਿਆ ਤੁਸੀਂ ਆਪਣੇ ਨਾਲ ਕੋਈ ਗਨਮੈਨ ਨਹੀਂ ਰੱਖਦੇ, ਠੀਕ ਹੈ?
ਜੀ ਜੀ
ਜਦ ਕਿ ਤੁਸੀਂ, ਮੈਂ ਇੱਕ ਤੁਹਾਡੀ ਸਟੇਟਮੈਂਟ ਵੀ ਸੁਣੀ ਸੀ, ਤੁਸੀਂ ਕਿਹਾ ਕਿ ਮੈਨੂੰ ਇਹ ਸਿਕਿਉਰਿਟੀ ਦਾ ਕੋਈ ਲਾਲਚ ਨਹੀਂ ਹੈਗਾ, ਨਾ ਮੈਨੂੰ ਕੋਈ ਕਿਸੇ ਤੋਂ ਕੋਈ ਖਤਰਾ ਹੈ।
ਜੀ ਜੀ।
ਲੇਕਿਨ ਕੁਛ ਇੱਕ ਲੀਡਰ ਤੁਹਾਡੇ ਇਦਾਂ ਦੇ ਆ ਜਿਨ੍ਹਾਂ ਕੋਲ ਕੋਈ ਅਹੁਦਾ ਵੀ ਨਹੀਂ ਤੇ ਉਹ ਚਾਰ ਚਾਰ ਗਨਮੈਨ ਲਈ ਫਿਰਦੇ ਆ।
ਨਹੀਂ, ਮੈਂ ਮੇਰਾ ਖਿਆਲ ਚਲੋ ਥਰੂ ਆਊਟ ਮੇਰਾ ਪੁਲਿਸ ਨਾਲ ਬਹੁਤ ਰਿਲੇਸ਼ਨ ਰਹੇ, ਬਿਊਰੋਕਰੈਟਸ ਨਾਲ ਬਹੁਤ ਰਿਲੇਸ਼ਨ ਰਹੇ ਆ, ਤੇ ਸਿਕਿਉਰਿਟੀ ਵੈਸੇ ਵੀ ਮੈਂ ਲੈਣੀ ਹੋਵੇ ਤਾਂ ਮੈਨੂੰ ਵੈਸੇ ਵੀ ਮਿਲ ਜਾਣੀ ਸੀ, ਪਰ ਸੀਇੰਗ ਦਾ ਸਟੇਟ ਦੀ ਸਿਚੁਏਸ਼ਨ ਦੇਖ ਕੇ ਪੁਲਿਸਿੰਗ ਦੀ, ਥਾਣਿਆਂ 'ਚ ਸਾਡੇ ਕੋਲ ਬੰਦੇ ਹੈ ਨਹੀਂ ਕੰਮ ਕਰਨ ਨੂੰ। ਆਮ ਜਨਤਾ ਜਿਹੜੀ ਪਬਲਿਕ ਹੈ, ਉਹਨਾਂ ਦੇ ਕੰਮ ਹੋਣ ਨੂੰ ਦੋ ਦੋ ਤਿੰਨ ਤਿੰਨ ਦਿਨ ਲੱਗਦੇ ਆ, ਤੇ ਜੇ ਇਹੀ ਫੋਰਸ ਜਿਹੜੀ ਸਾਡੇ ਅਫਸਰਾਂ ਨਾਲ ਜਾਂ ਸਾਡੇ ਪੋਲੀਟੀਸ਼ੀਅਨ ਨਾਲ ਘੁੰਮਦੀ ਹੈ, ਜੇ ਥਾਣਿਆਂ 'ਚ ਤੈਨਾਤ ਹੋ ਜਾਣ, ਸ਼ਾਇਦ ਪੁਲਿਸਿੰਗ ਵੀ ਬੈਟਰ ਹੋ ਜੇ, ਸ਼ਾਇਦ ਥੋੜ੍ਹਾ ਜਿਹਾ ਕ੍ਰਾਈਮ 'ਤੇ ਕੰਟਰੋਲ ਪਏ। ਸੋ ਮੇਰਾ ਮੇਰਾ ਆਪਣਾ ਮਾਈਂਡ ਸੈਟ ਹੈ, ਸ਼ਾਇਦ ਮੈਂ ਗਲਤ ਵੀ ਸੋਚ ਰਿਹਾ ਹੋਵਾਂ, ਪਰ ਮੈਨੂੰ ਲੱਗਦਾ ਜੇ ਸਾਰੇ ਥੋੜ੍ਹਾ ਥੋੜ੍ਹਾ ਆਪਣੇ, ਚਲੋ ਸਾਰੇ ਨਾ ਵਿਡਰਾਅ ਕਰਨ, ਦੋ ਦੋ ਚਾਰ ਚਾਰ ਕਰਕੇ ਵੀ ਬੰਦਾ ਵਿਡਰਾਅ ਕਰੇ ਨਾ, ਤੇ ਸ਼ਾਇਦ ਦਸ ਪੰਦਰਾਂ ਹਜ਼ਾਰ ਬੰਦਾ ਸਾਡਾ ਵਾਪਸ ਆ ਜਾਏਗਾ।
ਜੀ। ਇੱਕ ਮੈਂ ਦੇਖਿਆ ਕਿ ਤੁਸੀਂ ਬੀਜੇਪੀ ਵਾਲਿਆਂ ਦੇ ਫੰਕਸ਼ਨ ਤੇ ਵੀ ਚੱਲ ਜਾਂਦੇ ਹੋ, ਕਾਂਗਰਸ ਵਾਲਿਆਂ ਦੇ ਫੰਕਸ਼ਨ ਤੇ ਵੀ ਚੱਲ ਜਾਂਦੇ ਹੋ, ਕਿ ਇਹ ਰਾਜਨੀਤੀ ਦੇ ਵਿੱਚ ਕਦੀ ਇਹ ਪੋਸੀਬਲ ਹੋ ਨਹੀਂ ਪਾਇਆ। ਲੇਕਿਨ ਮੈਂ ਰੀਸੈਂਟਲੀ ਦੇਖਿਆ ਤੁਸੀਂ ਇੱਕ ਐਕਸ ਐਮਪੀ ਸੁਸ਼ੀਲ ਰਿੰਕੂ ਹੋਣ ਉਹਨਾਂ ਦੇ ਕਿਸੇ ਕਾਰਜਕ੍ਰਮ 'ਚ ਗਏ ਹੋਏ।
ਨਹੀਂ, ਉਹ ਕਾਰਜਕ੍ਰਮ ਉਹਨਾਂ ਦਾ ਨਹੀਂ ਸੀ ਕੋਈ, ਫਗਵਾੜਾ ਗੇਟ ਦੇ ਪ੍ਰਧਾਨ ਨੇ, ਉਹਨਾਂ ਦਾ ਫੰਕਸ਼ਨ ਸੀ। ਦੇਖੋ, ਜਿਹੜਾ ਪ੍ਰਧਾਨ ਹੁੰਦਾ ਉਹਦੇ ਤੇ ਵਿਚਾਰੇ ਨੇ ਸਾਰਿਆਂ ਨੂੰ ਹੀ ਬੁਲਾਉਣਾ ਹੁੰਦਾ। ਉੱਥੇ ਕਾਂਗਰਸ ਵਾਲੇ ਵੀ ਸੀਗੇ, ਬੀਜੇਪੀ ਵਾਲੇ ਵੀ ਸੀਗੇ, ਸਾਡੀ ਪਾਰਟੀ ਦੇ ਬੰਦੇ ਵੀ ਸੀਗੇ, ਤੇ ਮੇਅਰ ਸਾਹਿਬ ਮੇਰੇ ਨਾਲ ਸੀ। ਸੋ ਐਸਾ ਕੋਈ ਸੁਸ਼ੀਲ ਰਿੰਕੂ ਉਹਨਾਂ ਦਾ ਫੰਕਸ਼ਨ ਨਹੀਂ ਸੀ। ਚਲੋ it happen ਕਿ ਉਹ ਵੀ ਉੱਥੇ ਗਏ ਹੋਏ ਸੀ ਤੇ ਅਸੀਂ ਉੱਥੇ ਸਾਡੀ ਮੁਲਾਕਾਤ ਹੋ ਗਈ। ਪਰ ਮੈਂ ਅਬਵ ਪੋਲਿਟਿਕਸ ਮੈਂ ਆਲਰੇਡੀ ਲੀਗ ਪ੍ਰਪੋਜ਼ ਕੀਤੀ ਹੈ, ਜੇ ਦੋਨੋਂ ਪਾਰਟੀਆਂ ਮੰਨ ਜਾਣ ਸਾਡੇ ਨਾਲ, ਤੇ ਆਪ ਦੀ ਪਾਰਟੀ ਦੀ, ਕਾਂਗਰਸ ਦੀ ਤੇ ਬੀਜੇਪੀ ਦੀ ਇੱਕ ਲੀਗ ਕਰਾਵਾਂਗੇ, ਸਪੋਰਟਸ ਲੀਗ। ਮੈਂ ਆਲਰੇਡੀ ਪ੍ਰਪੋਜ਼ ਕੀਤੀ ਸੀ, ਸਾਡੀ ਇੱਥੇ ਜੂਨੀਅਰ ਨੈਸ਼ਨਲ ਹੋ ਰਹੀ ਹਾਕੀ ਦੀ, ਉੱਥੇ ਪ੍ਰੈਸ ਕਾਨਫਰੰਸ 'ਚ ਮੈਂ ਕਿਹਾ ਸੀ ਕਿ ਕ੍ਰਿਕਟ ਦੀ ਇੱਕ ਲੀਗ, ਉਹਦੇ 'ਚ ਤੁਹਾਨੂੰ ਵੀ ਇਨਵੋਲਵ ਕਰਾਂਗੇ ਪ੍ਰੈਸ ਵਾਲਿਆਂ ਨੂੰ ਤੇ ਆਫੀਸਰਸ ਦੀ ਪੰਜ ਟੀਮਾਂ ਮੈਂ ਸੋ ਪ੍ਰਪੋਜ਼ ਕੀਤੀਆਂ। ਆਲਰੇਡੀ ਮੈਂ ਗੱਲ ਕੀਤੀ ਹੈ ਬੀਜੇਪੀ ਦੇ ਪ੍ਰੈਜ਼ੀਡੈਂਟ ਨਾਲ ਤੇ ਕਾਂਗਰਸ ਦੇ ਸਰਦਾਰ ਪ੍ਰਗਟ ਸਿੰਘ ਨਾਲ ਵੀ ਅਸੀਂ ਇਹਨੂੰ ਜਲਦੀ ਸ਼ੁਰੂ ਕਰੀਏ ਤੇ ਦਸੰਬਰ 'ਚ ਇਹਦਾ ਫਾਈਨਲ ਕਰਾਈਏ। ਸੋ ਅਬਵ ਪੋਲਿਟਿਕਸ ਵੀ ਸਾਨੂੰ ਮੈਨੂੰ ਲੱਗਦਾ ਜਦੋਂ ਇਲੈਕਸ਼ਨ ਹੋਣ ਜ਼ਰੂਰ ਲੜਦੇ ਰਹੋ ਔਰ ਚੰਗੀ ਤਰ੍ਹਾਂ ਲੜੋ, ਉਹਨੂੰ ਐਜ਼ ਸਪੋਰਟਸਮੈਨ ਸਪਿਰਿਟ ਰੱਖ ਕੇ ਲੜੋ, ਪਰ ਜੇ ਇਲੈਕਸ਼ਨ ਨਹੀਂ ਹੈਗੇ ਫਿਰ ਸ਼ਹਿਰ ਦੀ ਡਿਵੈਲਪਮੈਂਟ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਰਾਦਰ ਉਹਨੂੰ ਪੋਲੀਟੀਸਾਈਜ਼ ਕਰਕੇ ਮੁੱਦੇ ਨੂੰ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੀਏ, ਸ਼ਹਿਰ ਦੀ ਡਿਵੈਲਪਮੈਂਟ ਲਈ ਤਾਂ ਮੈਨੂੰ ਲੱਗਦਾ ਕੋਈ ਵੈਸੇ ਵੀ ਬਾਡੀ ਬਣ ਜਾਣੀ ਚਾਹੀਦੀ, ਕੱਲ੍ਹ ਨੂੰ ਕੋਈ ਵੀ ਗਵਰਨਮੈਂਟ ਹੋਏ ਤੇ ਉਹ ਉਹਨੂੰ ਮੋਨੀਟਰ ਕਰ ਸਕੇ, ਹਰ ਹਰ ਬੰਦੇ ਨੂੰ ਮੋਨੀਟਰ ਕਰ ਸਕੇ।
ਜੀ।
ਸੋ ਉਹ ਅਬਵ ਪੋਲਿਟਿਕਸ ਵੀ ਕਈ ਵਾਰੀ ਤੁਹਾਨੂੰ ਸੋਚਣਾ ਵੀ ਪੈਂਦਾ ਤੇ ਸੋਚਣਾ ਵੀ ਚਾਹੀਦਾ। I would suggest ਸਾਰੇ ਹੀ ਇੱਦਾਂ ਸੋਚਣ।
ਕੀ ਨਿਤਿਨ ਕੋਹਲੀ ਐਮਐਲਏ ਬਣਨਾ ਚਾਹੁੰਦੇ ਨੇ?
ਦੇਖੋ, ਮੈਂ ਜਿੱਦਾਂ ਕਿਹਾ, ਰੱਬ ਦੀ ਰਜ਼ਾ, ਜੇ ਰੱਬ ਨੇ ਲਿਖਿਆ ਹੋਇਆ ਤੇ ਫਿਰ ਜ਼ਰੂਰ ਬਣਾਂਗੇ। ਆਪਣੇ ਮੈਂ ਤਾਂ ਆਪਣੀ ਲਾਈਫ ਨੂੰ ਡੇ ਟੂ ਡੇ ਲੈਣਾ, ਮੈਂ ਕਦੀ ਬਹੁਤੀ ਲੰਬੀ ਪਲੈਨਿੰਗ ਨਹੀਂ ਕਰਦਾ, ਕਦਾ ਲੰਬਾ ਜ਼ਿਆਦਾ ਸੋਚਦਾ ਨਹੀਂ। ਮਤਲਬ ਮੈਂ ਪਿੱਛੇ ਇੱਕ ਫੰਕਸ਼ਨ ਜ਼ਰੂਰ ਕੀਤਾ ਜਿਹਦੇ 'ਚ ਮੈਂ ਕਮਿਟਮੈਂਟ ਕੀਤੀ ਹੈ ਰੱਖੜੀਆਂ ਦਾ, ਤੇ ਉੱਥੇ ਮੈਨੂੰ ਜ਼ਰੂਰ ਲੱਗਾ ਵੀ ਸਾਡੀ ਗਰਲਸ ਜਾਂ ਵੂਮਨ, ਉਹਨਾਂ ਨੂੰ ਇੰਪਾਵਰ ਕਰੀਏ। ਐਟਲੀਸਟ ਮੈਂ ਹਾਲੇ ਸੈਂਟਰਲ ਹਲਕੇ ਦੀ ਜ਼ਰੂਰ, ਜਿੰਨੀ ਦੇਰ ਮੈਂ ਹੈਗਾ ਪੋਲੀਟਿਕਸ ਤੇ, ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਉਹਨਾਂ ਨੂੰ ਇੰਪਾਵਰ ਕਰਾਂ। ਪਰ ਜੇ ਮੈਂ ਨਹੀਂ ਵੀ ਰਿਹਾ, ਮੈਂ ਆਲਰੇਡੀ ਇੱਕ ਸੰਸਥਾ ਸੀ ਸਾਡੀ ਆਗਾਜ਼ ਚਲਾਈ ਸੀ ਬਿਫੋਰ ਜੁਆਇਨਿੰਗ ਵੀ, ਹੁਣ ਵੀ ਚੱਲ ਰਹੀ ਹੈ ਖੈਰ। ਉੱਥੇ ਆਲਰੇਡੀ ਤਿੰਨ ਤੋਂ ਸਾਢੇ ਤਿੰਨ ਹਜ਼ਾਰ ਲੜਕੀਆਂ ਨੂੰ ਅਸੀਂ ਰੋਜ਼ਗਾਰ ਦਵਾ ਚੁੱਕੇ ਹਾਂ। ਉੱਥੇ ਟ੍ਰੇਨਿੰਗ ਦਿੰਦੇ ਹਾਂ, ਕੰਪਿਊਟਰ ਕੋਰਸਿਸ ਚਲਾਉਂਦੇ ਹਾਂ, ਤੇ ਗਰੀਬ ਘਰਾਂ ਦੀਆਂ ਲੜਕੀਆਂ ਨੂੰ ਬੇਸਿਕਲੀ। ਸੋ ਮੇਰਾ ਆਲਰੇਡੀ ਇੱਕ ਬੜੇ ਸਾਲਾਂ ਤੋਂ ਇਹ ਪ੍ਰੋਸੈਸ ਚੱਲ ਰਿਹਾ, ਤੋ ਸਟਿਲ I would like ਕਿ ਚਲੋ ਜੇ ਜਿੰਨੀ ਦੇਰ ਸਮਾਜ ਦੀ ਸੇਵਾ ਕਰ ਸਕਾਂ ਜ਼ਰੂਰ ਕਰਾਂਗਾ ਪਾਰਟੀ 'ਚ ਰਹਿ ਕੇ। ਅਦਰਵਾਈਜ਼ ਐਸ ਜਿਹੜੀ ਕਮਿਟਮੈਂਟ ਮੈਂ ਰਖੜੀ ਵਾਲੀ ਕੀਤੀ ਹੈ, ਉਹ ਮੈਂ ਜ਼ਰੂਰ ਤਾਂ ਉਮਰ ਜਿੰਨੀ ਦੇਰ ਜ਼ਿੰਦਗੀ ਰਹੀ ਉਹ ਮੈਂ ਨਿਭਾਵਾਂਗਾ ਜ਼ਰੂਰ ਆਪਣੇ ਹਲਕੇ ਦੀ ਲੇਡੀਜ਼ ਨਾਲ।
ਤੁਹਾਡੇ ਸੋਸ਼ਲ ਮੀਡੀਆ ਹੈਂਡਲ ਤੇ ਮੈਂ ਦੇਖਿਆ ਕਿ ਉਹ 'ਚ ਲਿਖਿਆ ਗਿਆ ਸੀ ਕਿ ਪੰਜ ਹਜ਼ਾਰ ਮਹਿਲਾਵਾਂ ਨੂੰ ਨਿਤਿਨ ਕੋਹਲੀ ਨੇ ਰੱਖੜੀ ਬੰਨ੍ਹੀ।
ਜੀ ਜੀ।
ਕਿ ਪੰਜ ਹਜ਼ਾਰ ਮਹਿਲਾਵਾਂ ਕੱਲੀਆਂ ਜਲੰਧਰ ਸੈਂਟਰਲ ਦੀਆਂ ਸੀਗੀਆਂ ਕਿ ਆਲ ਓਵਰ ਸ਼ਹਿਰ, ਪੂਰੇ ਸ਼ਹਿਰ ਦੀਆਂ ਸੀਗੀਆਂ?
ਨਹੀਂ, ਮੈਂ ਮੈਂ ਤੇ ਦੇਖੋ ਕਾਉਂਸਲਰਸ ਨੂੰ, ਜਿਸ ਤਰ੍ਹਾਂ ਅਸੀਂ ਇਹਦਾ ਵਾਰਡ ਗੇਮਸ ਕਰਨ ਜਾ ਰਹੇ ਹਾਂ, ਮੈਂ ਆਪਣੇ ਕਾਉਂਸਲਰਸ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਆਪਣੇ ਆਪਣੇ ਕਿਸੇ ਨੂੰ ਪ੍ਰੈਸ਼ਰ ਨਾ ਕਰੋ, ਜਸਟ ਗਿਵ ਅ ਮੈਸੇਜ ਕਿ ਇੱਦਾਂ ਮੈਂ ਚਾਹੁੰਦਾ ਕਿ ਮੈਂ ਰਖੜੀ ਬਣਵਾਵਾਂ। ਤੇ ਡੈਫੀਨੇਟਲੀ ਅਸੀਂ ਇੰਨਾ ਪਲਾਨ ਵੀ ਨਹੀਂ ਕੀਤਾ ਸੀ, ਟੂ ਬੀ ਓਨੈਸਟ। ਸਾਨੂੰ ਸੀਗਾ ਵੀ ਦੋ ਹਜ਼ਾਰ ਜਾਂ ਢਾਈ ਹਜ਼ਾਰ ਲੇਡੀਜ਼ ਆਉਣਗੀਆਂ, ਪਰ ਡੈਫੀਨੇਟਲੀ ਉੱਪਰ ਵਾਲੇ ਦੀ ਕਿਰਪਾ ਹੋਈ ਹੈ ਤੇ ਮੈਨੂੰ ਆਸ਼ੀਰਵਾਦ ਪੰਜ ਹਜ਼ਾਰ ਬੰਦਿਆਂ ਦਾ ਮਿਲਣਾ ਸੀ, ਸੋ ਮੈਨੂੰ ਬਲੈਸਿੰਗਸ ਪੰਜ ਹਜ਼ਾਰ ਬੰਦਿਆਂ ਦੀ ਮਿਲ ਗਈਆਂ ਤੇ I am thankful ਰੱਬ ਦਾ ਵੀ ਤੇ ਉਹਨਾਂ ਭੈਣਾਂ ਦਾ ਵੀ ਜਿਹੜੀਆਂ ਆਈਆਂ। ਤੇ ਡੈਫੀਨੇਟਲੀ ਅਸੀਂ ਹੁਣ ਉਹਨਾਂ ਦੇ ਇਨ ਟੱਚ ਹਾਂ, ਕੋਈ ਨਾ ਕੋਈ ਉਹਨਾਂ ਦੀ ਡੇ ਟੂ ਡੇ ਜਿਹੜੀ ਸਮੱਸਿਆ ਹੁੰਦੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਪ੍ਰਾਇੋਰਟੀ ਦੇ ਆਧਾਰ ਤੇ ਹੱਲ ਕਰੀਏ। ਆਮ ਜਨਤਾ ਦੀ ਵੀ ਕਰਦੇ ਹਾਂ, ਪਰ ਉਹਨਾਂ ਦੀ ਕੋਸ਼ਿਸ਼ ਕਰਦੇ ਹਾਂ ਕਿ ਪ੍ਰਾਇੋਰਟੀ ਦੇ ਆਧਾਰ ਤੇ ਹੱਲ ਕਰੀਏ।
ਨਿਤਿਨ ਜੀ, ਜਿੱਦਾਂ ਤੁਹਾਨੂੰ ਪਤਾ ਕਿ ਇਸ ਟਾਈਮ ਬਰਸਾਤਾਂ ਦਾ ਮੌਸਮ ਚੱਲ ਰਿਹਾ, ਜਲੰਧਰ ਸ਼ਹਿਰ ਦੀ ਆਪਾਂ ਗੱਲ ਕਰੀਏ, ਕਿਉਂਕਿ ਤੁਸੀਂ ਆਲਵੇਜ਼ ਜਲੰਧਰ ਸੈਂਟਰਲ ਦੀ ਨਹੀਂ, ਪੂਰੇ ਕਹਿੰਦੇ ਹੋ ਕਿ ਤੁਸੀਂ ਪੂਰੇ ਸ਼ਹਿਰ ਦੀ ਗੱਲ ਕਰਦੇ ਆ।
ਜੀ ਜੀ ਜੀ
ਕੱਲ੍ਹ ਦੇ ਹਾਲਾਤ ਦੇਖੀਏ ਕਿ ਪੂਰਾ ਸ਼ਹਿਰ ਜਿਹੜਾ ਆ ਪਾਣੀ ਨਾਲ ਡੁੱਬਿਆ ਹੋਇਆ ਸੀਗਾ, ਚਾਹੇ ਮਾਡਲ ਟਾਊਨ ਹੈ, ਪੌਸ਼ ਏਰੀਆ, ਜੀਟੀਬੀ ਨਗਰ ਹੈ, ਗੁਰੂ ਗੋਬਿੰਦ ਸਿੰਘ ਐਵੈਨਿਊ ਹੈ, ਕੋਈ ਕਿਸੇ ਆਪਾਂ ਚੰਗੇ ਏਰੀਏ ਦੀ ਵੀ ਗੱਲ ਕਰੀਏ, ਉਹ ਸਾਰੇ ਡੁੱਬੇ ਹੋਏ ਸੀ।
ਜੀ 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 ਜੀ।
ਇਹਦਾ ਕਾਰਨ ਕੀ ਆ? ਸਾਢੇ ਤਿੰਨ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਕਿ ਡਰੇਨੇਜ ਸਿਸਟਮ ਕਿਉਂ ਨਹੀਂ ਸਹੀ ਹੋ ਪਾ ਰਿਹਾ ਜਲੰਧਰ ਦਾ?
ਦੇਖੋ, ਮੈਨੂੰ ਲੱਗਦਾ ਕਿਤੇ ਨਾ ਕਿਤੇ ਨਾ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋਏ ਨਾ ਸਾਡੇ, ਉਹ ਲੇਟ ਹੋਏ ਪਹਿਲੇ ਦੋ ਢਾਈ ਸਾਲ, ਉਹ ਵੀ ਇੱਕ ਰੀਜ਼ਨ ਬਣਿਆ। ਇੱਕ ਹੁਣ ਸਾਡੇ ਸਾਡੇ ਪਾਰਟਿਕੂਲਰ ਸ਼ਹਿਰ ਦੀ ਗੱਲ ਕਰੀਏ, ਕਿਉਂਕਿ ਕੱਲ੍ਹ ਦੀ ਜਿਹੜੀ ਗੱਲ ਆ, ਜੇ ਤੁਸੀਂ ਬਾਕੀ ਕਿਤੇ ਸੋਸ਼ਲ ਮੀਡੀਆ 'ਤੇ ਦੇਖਿਆ ਹੋਏਗਾ, ਪੀਜੀਆਈ ਪੂਰਾ ਡੁੱਬ ਗਿਆ, ਡੀਐਮਸੀ ਦੇ ਅੰਦਰ ਪਾਣੀ ਭਰ ਗਿਆ, ਜਿਹੜੀਆਂ ਐਸੀਆਂ ਬਿਲਡਿੰਗ ਸੀਗੀਆਂ, ਸ਼ਹਿਰ ਸਾਰੇ ਹੀ ਚੋਕ ਹੋ ਗਏ ਸੀ ਕੱਲ੍ਹ, ਮਤਲਬ ਐਕਸਟਰਾਆਰਡੀਨਰੀ ਬਾਰਿਸ਼ ਸੀ।
ਜੀ ਜੀ ਜੀ।
ਪਰ ਆਪਾਂ ਜਿਹੜੀ ਮੋਨੀਟਰਿੰਗ ਫॉर ਜਲੰਧਰ ਦੀ ਗੱਲ ਕਰੀਏ ਤੇ ਮੇਅਰ ਸਾਹਿਬ ਤੇ ਮੈਂ ਮਿਲ ਕੇ ਆਲਰੇਡੀ ਇੱਥੇ ਵਰਕਿੰਗ ਕਰ ਰਹੇ ਹਾਂ। ਹੁਣ surprisingly you will be surprised ਕਿ ਜਿੰਨੇ ਨੈਸ਼ਨਲ ਹਾਈਵੇ ਦੇ ਪਾਈਪਸ ਪਏ ਹੋਏ ਨੇ, ਉਹ ਕਿਤੇ ਜੁਆਇਨ ਹੀ ਨਹੀਂ ਹੋਏ। ਪਾਈਪਸ ਪਏ ਹੋਏ ਆ, ਪਰ ਉਹਨਾਂ ਦਾ ਅੱਗਿਓਂ ਫਰਦਰ ਕਨੈਕਸ਼ਨ ਕਿਤੇ ਨਹੀਂ ਹੈਗਾ ਜਿਹੜਾ ਰੇਨ ਵਾਟਰ ਨੇ ਤੁਸੀਂ ਡਰੇਨੇਜ ਕੱਢਣੀ ਹੈ।
ਅੱਛਾ, ਨਹੀਂ ਸ਼ੁਰੂ ਤੋਂ ਹੀ ਨਹੀਂ ਕਨੈਕਸ਼ਨ ਸੀਗਾ ਕਿ?
ਨਹੀਂ, ਸ਼ੁਰੂ ਤੋਂ ਨਹੀਂ, ਸ਼ੁਰੂ ਤੋਂ ਨਹੀਂ। ਤੁਸੀਂ ਕਦੀ ਨੋਟਿਸ ਕੀਤਾ ਹੋਏਗਾ, ਬਾਹਰ ਜਿੰਨੇ ਬਾਈਪਾਸ ਤੇ ਪਾਣੀ ਖੜਾ ਹੋ ਜਾਂਦਾ, ਉਹ ਦੋ ਜਾਂ ਤਿੰਨ ਦਿਨ ਲੱਗਦੇ ਸੀ ਬਾਰਿਸ਼ ਰੁਕਣ ਤੋਂ ਬਾਅਦ ਵੀ।
ਜੀ।
ਸਾਡੇ ਸ਼ਹਿਰਾਂ 'ਚ ਜਿੱਦਾਂ ਕੱਲ੍ਹ ਬਾਰਿਸ਼ ਰੁਕੀ, ਅੱਜ ਕਾਫੀ ਕਲੀਅਰ ਹੋ ਗਿਆ।
ਤੇ ਇਹ ਟਰੇਸ ਆਊਟ ਕਦੋਂ ਹੋਈ ਚੀਜ਼ ਵੀ ਇਹ ਕਨੈਕਸ਼ਨ ਹੀ ਨਹੀਂ ਹੋਏ?
ਇਹ ਇਹ ਹੁਣੇ ਮੇਅਰ ਸਾਹਿਬ ਨੇ, ਟੂ ਬੀ ਓਨੈਸਟ, ਜਦੋਂ ਜੁਆਇਨ ਕੀਤਾ, ਫਿਰ ਉਹ ਵਰਕਿੰਗ ਕਰਦੇ ਪਏ ਸੀ ਤੇ ਆਲਰੇਡੀ ਅਸੀਂ ਇੱਕ ਦਿਨ ਫੋਕਲ ਪੁਆਇੰਟ ਗਏ ਹਾਂ ਤੇ ਉੱਥੇ ਬਾਰਿਸ਼ ਕਾਫੀ ਹੋਈ ਤੇ ਪਾਣੀ ਕਾਫੀ ਖੜਾ ਸੀ।
ਜੀ।
ਫਿਰ ਅਸੀਂ ਦੋਨਾਂ ਨੇ ਰੋਕਿਆ ਸੀ, ਉਹ ਡਰੇਨੇਜ ਚੈੱਕ ਕੀਤੀ। ਫਿਰ ਅਸੀਂ ਨੈਸ਼ਨਲ ਹਾਈਵੇ ਨਾਲ ਮੀਟਿੰਗ ਕੀਤੀ ਤੇ ਪਤਾ ਲੱਗਾ ਵੀ ਉਹਨਾਂ ਦੀ ਅੱਗੇ ਫਰਦਰ ਕਨੈਕਸ਼ਨ ਨਹੀਂ ਹੋਏ। ਕੱਲ੍ਹ ਵੀ ਮੇਅਰ ਸਾਹਿਬ ਗਏ ਹੋਏ ਸੀ ਉੱਧਰ ਦੇਖਣ ਉਹਨੂੰ ਸਪੈਸ਼ਲੀ ਕਨੈਕਸ਼ਨ ਨੂੰ। ਮੈਂ ਇੱਧਰ ਸ਼ਹਿਰ ਦੇ ਵਿੱਚ ਵਿਜ਼ਿਟ ਕਰ ਰਿਹਾ ਸੀ ਤੇ ਉਹ ਉੱਧਰ ਵਿਜ਼ਿਟ ਕਰ ਰਹੇ ਸੀ ਤੇ ਹੁਣ ਅਸੀਂ ਵੇ ਆਊਟ ਲੱਭ ਲਿਆ ਉਹਦਾ, ਮਹੀਨੇ ਦੋ ਮਹੀਨੇ ਦੇ ਉਹਦਾ ਵੀ ਅਰੇਂਜਮੈਂਟ ਹੋ ਜਾਏਗਾ। ਸੈਕੰਡਲੀ, ਸਾਡੀਆਂ ਜਿਹੜੀਆਂ ਮੇਨ ਪਾਈਪਸ ਹੈ ਨਾ, ਉਹ ਕਈ ਸਾਲਾਂ ਤੋਂ ਬਾਹਰ ਵਾਲੀ ਜਿਹੜੀ ਮੇਨ ਲਾਈਨ ਪਈ ਹੋਈ ਸਾਰੀ, ਉਹੀ ਨਹੀਂ ਸਾਫ਼ ਹੋਈ, ਕਿਉਂਕਿ ਅੰਦਰਲੀ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਾਂ। ਜੇ ਸਪੋਜ਼ਿੰਗ ਮੇਰੇ ਘਰ ਪਾਣੀ ਰੁਕਿਆ, ਮੈਂ ਕੰਪਲੇਂਟ ਕੀਤੀ, ਉਹਨਾਂ ਨੇ ਆ ਕੇ ਉਹ ਲਾਈਨ ਖੋਲ੍ਹਤੀ। ਪਰ ਇਹਦਾ ਓਰੀਜਨਲ ਪ੍ਰੋਬਲਮ ਦਾ ਸੋਲਿਊਸ਼ਨ ਇਹੀ ਹੈ, ਜਦ ਤੱਕ ਬਾਹਰਲੀ ਲਾਈਨ ਸਾਫ਼ ਹੋ ਜਾਏਗੀ, ਵਨਸ ਉੱਥੇ ਪਾਣੀ ਜਾਣਾ ਸ਼ੁਰੂ ਹੋ ਜਾਏਗਾ, ਇੱਥੇ ਪਾਣੀ ਰੁਕਿਆ ਹੀ ਨਹੀਂ ਕਰੇਗਾ। ਸੋ ਨੈਕਸਟ ਗਿਆਰਾਂ ਸਤੰਬਰ ਨੂੰ ਕਾਫੀ ਮਸ਼ੀਨਰੀ ਕਾਰਪੋਰੇਸ਼ਨ ਦੀ ਨਵੀਂ ਆ ਰਹੀ ਹੈ, ਉਹਦੇ ਨਾਲ ਉਹ ਮੇਨ ਮਸ਼ੀਨਰੀ ਅਸੀਂ ਬਾਹਰ ਪਾਈਪ ਲਾ ਕੇ ਉਹ ਸਾਫ਼ ਕਰ ਲਾਂਗੇ। ਮੈਨੂੰ ਲੱਗਦਾ ਪਾਣੀ ਦਾ ਨੈਕਸਟ ਈਅਰ ਬਾਰਿਸ਼ਾਂ ਬੜੀਆਂ ਸਮੂਥ ਜਾਣਗੀਆਂ।
ਨਿਤਿਨ ਕੋਹਲੀ ਦਾ ਸਾਰਾ ਦਿਨ ਜਦੋਂ ਕਾਰੋਬਾਰੀ ਹੁੰਦੇ ਸੀ ਉਹ ਕਿੱਦਾਂ ਬੀਤਦਾ ਸੀ ਤੇ ਰਾਜਨੀਤਿਕ ਦੇ ਤੌਰ ਤੇ ਕਿੱਦਾਂ ਬੀਤਦਾ, ਇਹ ਥੋੜਾ ਲੋਕ ਜਾਣਨਾ ਚਾਹੁੰਦੇ ਆ।
ਦੇਖੋ, ਮੈਂ ਕਾਫੀ ਸੰਸਥਾਵਾਂ ਨਾਲ ਕਈ ਸਾਲਾਂ ਤੋਂ ਜੁੜਿਆ ਹਾਂ। ਮੈਂ ਲੈਦਰ ਫੈਡਰੇਸ਼ਨ ਦਾ ਚੇਅਰਮੈਨ ਵੀ ਹਾਂ, ਸਪੋਰਟਸ ਐਸੋਸੀਏਸ਼ਨ ਦਾ ਵੀ ਪ੍ਰੈਜ਼ੀਡੈਂਟ ਹਾਂ ਤੇ ਅੱਗੇ ਮੈਂ ਅੱਧਾ ਦਿਨ ਸੋਸ਼ਲ ਵਰਕ ਕਰਦਾ ਸੀ, ਹੁਣ ਮੈਂ ਪੂਰਾ ਦਿਨ ਸੋਸ਼ਲ ਵਰਕ ਕਰਦਾ। ਗੱਲ ਤੇ ਇੰਨੀ ਹੈ, ਸੋ ਉਹਦਾ ਜ਼ਿਆਦਾ ਕੋਈ ਮੈਨੂੰ ਫਰਕ ਨਹੀਂ ਪਿਆ। ਮਤਲਬ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਜ਼ਿਆਦਾ ਕੋਈ ਬਹੁਤਾ ਪਲਾਨ ਨਹੀਂ ਕਰਦਾ। ਜਿਹੜਾ ਅੱਜ ਦਾ ਦਿਨ ਹੈ, ਅੱਜ ਦਾ ਦਿਨ ਮੇਰਾ ਪਲਾਨਡ ਹੈ। ਕੱਲ੍ਹ ਜਿੱਦਾਂ ਰੱਬ ਨੇ ਜਿਸ ਤਰ੍ਹਾਂ ਚੜਾਏਗਾ, ਜਿਸ ਪਾਸੇ ਕਰੇਗਾ ਗਾਈਡ, ਉਸ ਪਾਸੇ ਤੁਰ ਕੇ ਆਪਾਂ ਲੋਕਾਂ ਦੀ ਸੇਵਾ ਕਰਾਂਗੇ।
ਲੋਕ ਸੋਚਦੇ ਨੇ ਕਿ ਨਿਤਿਨ ਕੋਹਲੀ ਦੀ ਸਿਆਸਤ ਜਿਹੜੀ ਹੈ ਉਹ ਦੋ ਹਜ਼ਾਰ ਸਤਾਈ ਤੱਕ ਹੈ, ਜਦ ਤੱਕ ਸਰਕਾਰ ਹੈ।
ਜੀ
ਉਸ ਤੋਂ ਬਾਅਦ ਨਿਤਿਨ ਕੋਹਲੀ ਜਾਂ ਤਾਂ ਸਿਆਸਤ ਛੱਡ ਦੇਣਗੇ।
ਜੀ ਜੀ ਦੇਖੋ, ਇਹੀ ਲੋਕਾਂ ਨੇ ਕਦੀ ਨਹੀਂ ਸੋਚਿਆ ਸੀ ਮੈਂ ਸਿਆਸਤ 'ਚ ਵੀ ਆਵਾਂਗਾ।
ਤੇ
ਹੁਣੇ ਤੁਸੀਂ ਆਪ ਸਵਾਲ ਕੀਤਾ ਸੀ ਵੀ ਲੋਕੀ ਇਹ ਸੋਚਦੇ ਨਹੀਂ ਸੀ, ਤੁਸੀਂ ਵਾਈਟ ਕਾਲਰ ਸੀ। ਸੋ ਮੈਂ ਜਿੱਦਾਂ ਅੱਗੇ ਵੀ ਕਿਹਾ, ਇਹ ਰੱਬ ਦੀ ਮਰਜ਼ੀ ਹੈ ਵੀ ਜੇ ਮੇਰਾ ਰੱਬ ਨੇ ਪਲਾਨ ਕੀਤਾ ਹੋਇਆ ਦੋ ਹਜ਼ਾਰ ਸਤਾਈ ਤੋਂ ਬਾਅਦ ਵੀ ਰਹਿਣਾ ਸਿਆਸਤ ਤੇ ਮੈਂ ਜ਼ਰੂਰ ਰਹਾਂਗਾ। ਤੇ ਬਾਕੀ ਕੁਛ ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਮੈਂ ਬਹੁਤਾ ਪਲਾਨ ਨਹੀਂ ਕਰਕੇ ਆਇਆ ਵੀ ਯਾਰ ਮੈਂ ਸਤਾਈ ਤੱਕ ਰਹਿਣਾ, ਬੱਤੀ ਤੱਕ ਰਹਿਣਾ। ਸੋ ਡੇ ਟੂ ਡੇ ਜਿੰਨੀ ਦੇਰ ਮੇਰੇ ਲੋਕਾਂ ਦੀ ਸੇਵਾ ਲਿਖੀ, ਮੈਂ ਜ਼ਰੂਰ ਕਰਾਂਗਾ। ਬਾਕੀ ਇਹ ਭੈਣਾਂ ਵਾਲਾ ਜਿੱਦਾਂ ਮੈਂ ਤੁਹਾਨੂੰ ਕਿਹਾ ਕਮਿਟਮੈਂਟ ਕਰ ਲਈ ਹੈ, ਮੈਂ ਉਹ ਸਾਰੀ ਲਾਈਫ ਜ਼ਰੂਰ ਨਿਭਾਵਾਂਗਾ।
ਤੇ ਜਲੰਧਰ ਸੈਂਟਰਲ ਦੀ ਜ਼ਿੰਮੇਵਾਰੀ ਸੰਭਾਲਦੇ ਤੁਹਾਨੂੰ ਜਿਹੜਾ ਹੈ ਢਾਈ ਮਹੀਨੇ ਦਾ ਸਮਾਂ ਹੋ ਚੁੱਕਿਆ।
ਜੀ ਜੀ
ਕੀ ਤੁਹਾਨੂੰ ਲੱਗ ਰਿਹਾ ਹੈ ਕਿ ਕਿਹੜੇ ਕੰਮ ਜਿਹੜੇ ਹੈ ਬੜਾ ਇੰਪੋਰਟੈਂਟ ਨੇ ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰਾ ਰਹੇ ਹੋ, ਤੇ ਕਿਹੜੇ ਜਿਹੜੇ ਸਾਢੇ ਤਿੰਨ ਸਾਲ ਦੇ ਵਿੱਚ ਹੋਏ ਹੀ ਨਹੀਂ ਗੇ?
ਨਹੀਂ, ਮੈਨੂੰ ਲੱਗਦਾ ਥੋੜ੍ਹਾ ਜਿਹਾ ਕੁਛ ਕੰਮ ਤੇ ਚਲੋ ਸਾਡੇ ਐਮ ਐਲ ਏ ਸਾਹਿਬ ਦੀ ਪਰੇਸ਼ਾਨੀ ਕਰਕੇ ਵੀ ਸਲੋਅ ਹੋ ਗਿਆ ਸੀ ਕੰਮ ਪ੍ਰੋਸੈਸ, ਉਹ ਹੁਣ ਸਪੀਡ ਅਪ ਕਰ ਰਹੇ ਆ। ਕੁਛ ਵਰਕ ਇਨ ਪ੍ਰੋਗਰੈਸ ਸੀਗੇ, ਉਹ ਰੁਕ ਗਏ ਸੀ, ਕੁਛ ਅਪਰੂਵਲਸ ਉਹਨਾਂ ਨੇ ਦੇਣੀਆਂ ਸੀ, ਉਹ ਆ ਕੇ ਮੈਂ ਦੇ ਕੇ ਹੁਣ ਕਾਫੀ ਉਦਘਾਟਨ ਅਸੀਂ ਮੈਂ ਪਿਛਲੇ ਇਸ ਪਝੱਤਰ ਦਿਨਾਂ 'ਚ ਕੀਤੇ ਔਰ ਆਲਮੋਸਟ ਡੇਢ ਸੌ ਕੰਮਾਂ ਦੇ ਉਦਘਾਟਨ ਮੈਂ ਨੈਕਸਟ ਚਾਰ ਪੰਜ ਦਿਨਾਂ 'ਚ ਕਰਨ ਜਾ ਰਿਹਾ। ਉਹ ਅਸੀਂ ਬਾਰਿਸ਼ਾਂ ਕਰਕੇ ਰੁਕੇ ਹੋਏ ਹਾਂ। ਜਿਸ ਤਰ੍ਹਾਂ ਕੁਝ ਸੜਕਾਂ ਦਾ ਕੰਮ ਹੈ ਜਾਂ ਕੁਛ ਟਿਊਬਵੈਲਸ ਦਾ ਕੰਮ ਹੈ ਹੋਣ ਵਾਲਾ, ਉਹ ਬਾਰਿਸ਼ਾਂ ਕਰਕੇ ਅਸੀਂ ਜਾਣ ਕੇ ਨਹੀਂ ਕਰਾਇਆ ਕਿਉਂਕਿ ਫਿਰ ਖਰਾਬ ਹੋ ਜਾਣੀਆਂ ਸੀ। ਹੁਣ ਜਦੋਂ ਥੋੜ੍ਹੀ ਜਿਹੀ ਬਾਰਿਸ਼ ਰੁਕਦੀ ਹੈ ਤੇ ਅਸੀਂ ਕਾਫੀ ਜਗ੍ਹਾ, ਅਦਰਵਾਈਜ਼ ਤੁਸੀਂ ਸ਼ਹਿਰ 'ਚ ਵੀ ਨੋਟਿਸ ਕਰੋਗੇ ਨਾ, ਸਰਫੇਸ ਵਾਟਰ ਦੀ ਪਾਈਪਲਾਈਨ ਜਿਹੜੀ ਪਈ ਹੈ, ਉਹ ਪਰਪਸਲੀ ਅਸੀਂ ਸੜਕਾਂ ਨਹੀਂ ਬਣਾਈਆਂ, ਕਿਉਂਕਿ ਬਣਾਉਣ ਨੂੰ ਫਿਰ ਜੇ ਪੁਰਾਣੇ ਸਿਸਟਮ 'ਚ ਬਣਾਉਂਦੇ ਤਾਂ ਕਿਸੇ ਨੇ ਬਣਾ ਦੇਣੀਆਂ ਸੀ, ਫਿਰ ਦੁਬਾਰਾ ਬਣਾ ਦੇਣੀਆਂ ਸੀ, ਕੋਈ ਨਹੀਂ ਤਿੰਨ ਮਹੀਨੇ ਬਾਅਦ। ਪਰ ਮੈਂ ਤੇ ਮੇਅਰ ਸਾਹਿਬ ਨੇ ਸਲਾਹ ਕੀਤੀ ਵੀ ਇਹਨੂੰ ਇੱਕ ਵਾਰੀ ਕੰਪਰੈਸ ਕਰਕੇ ਮਿੱਟੀ ਨੂੰ ਚੰਗੀ ਤਰ੍ਹਾਂ ਪਾਈਪਲਾਈਨ ਸੈਟਲ ਹੋ ਜਾਏ, ਫਿਰ ਬਾਰਿਸ਼ਾਂ ਤੋਂ ਬਾਅਦ ਹੀ ਸੜਕਾਂ ਬਣਾਵਾਂਗੇ, ਜਿਹਦੀ ਲਾਈਫ ਐਟਲੀਸਟ ਸਾਲ, ਡੇਢ ਸਾਲ, ਦੋ ਸਾਲ ਇਹ ਸੜਕਾਂ ਕੱਢ ਜਾਣ। ਸੋ ਇਹ ਤੁਸੀਂ ਦੇਖੋਗੇ ਸ਼ਹਿਰ ਦੇ ਵਿੱਚ ਲਾਈਟਿੰਗ ਵੀ, ਸੜਕਾਂ ਦਾ ਵੀ, ਬਿਊਟੀਫਿਕੇਸ਼ਨ ਵੀ ਅਸੀਂ ਕਾਫੀ ਹਾਈ ਲੈਵਲ ਤੇ ਮੈਂ ਤੇ ਮੇਅਰ ਸਾਹਿਬ ਲੱਗੇ ਹੋਏ ਹਾਂ ਇਸ ਗੱਲ ਨੂੰ ਵੀ ਪੂਰਾ ਸ਼ਹਿਰ ਚੌਂਕਸ ਅਸੀਂ ਅਲੋਟ ਕਰਤੇ ਆ, ਆਲਮੋਸਟ ਦੋ ਤਿੰਨ ਚੌਂਕ ਰਹਿ ਗਏ ਸ਼ਹਿਰ ਦੇ ਜਿਹੜੇ ਨਹੀਂ ਅਲੋਟ ਹੋਏ। ਸੋ ਪ੍ਰਾਈਵੇਟਾਈਜੇਸ਼ਨ ਇਨਵੋਲਵ ਕਰ ਰਹੇ ਹਾਂ। ਪਬਲਿਕ ਪਾਰਟੀਸਪੇਸ਼ਨ ਹਰ ਕੰਮ 'ਚ ਜ਼ਰੂਰੀ ਹੈ। ਜੇ ਅਸੀਂ ਸ਼ਹਿਰ ਨੂੰ ਸੋਹਣਾ ਤੇ ਸਾਫ਼ ਰੱਖਣਾ ਚਾਹੁੰਦੇ ਹਾਂ, ਬਈ ਮੰਨ ਲਓ ਮੈਂ ਕਹਿੰਦਾ ਕੂੜੇ ਦੀ ਇੱਕ ਚੀਜ਼ ਆਪਾਂ ਐਗਜ਼ਾਮਪਲ ਲਈਏ, ਜੇ ਅਸੀਂ ਸਾਰੇ ਬੰਦੇ ਦੋ ਦੋ, ਚਾਰ ਚਾਰ, ਪੰਜ ਪੰਜ ਮਿੰਟ ਲਾ ਦਈਏ ਨਾ ਸਿਰਫ ਇੰਨੇ ਕੰਮ ਕਰਨ ਨੂੰ ਕਿ ਕੂੜੇ ਨੂੰ ਸਹੀ ਜਗ੍ਹਾ ਤੇ ਪਹੁੰਚਾਉਣਾ ਹੈ, ਆਪਣੇ ਘਰ ਦੇ ਮੋੜ ਤੇ ਨਾ ਸੁੱਟੀਏ, ਜਿੱਥੇ ਡੰਪ ਆ ਉਹਦੀ ਬਾਹਰ ਸੜਕ ਤੇ ਨਾ ਰੱਖ ਜਾਈਏ ਵੀ ਅੰਦਰ ਕੌਣ ਛੱਡੇਗਾ।
ਜੀ ਬਿਲਕੁਲ। ਜੀ
ਸੋ ਅਸੀਂ ਡੰਪਸ ਦਾ ਵੀ ਪਲਾਨ ਕਰ ਰਹੇ ਹਾਂ ਕੋਈ ਨਾ ਕੋਈ। ਅਸੀਂ ਇੱਕ ਦੋ ਡੰਪ ਹੁਣੇ ਬੰਦ ਕਰਾਏ ਆ ਮੇਨ ਰੋਡ ਤੇ ਸੀ ਜਿਹੜੇ, ਹੁਣ ਟੀਵੀ ਸੈਂਟਰ ਦੇ ਸਾਹਮਣੇ ਆਲਰੇਡੀ ਉੱਥੇ ਕੰਮ ਸਟਾਰਟ ਹੋਣ ਜਾ ਰਿਹਾ, ਅਸੀਂ ਉਹ ਵੀ ਡੰਪ ਬੰਦ ਕਰਾ ਦੇਣਾ।
ਜੀ।
ਪਰ ਥੋੜ੍ਹੀ ਜਿਹੀ ਪਬਲਿਕ ਪਾਰਟੀਸਪੇਸ਼ਨ ਮੈਨੂੰ ਲੱਗਦਾ ਹਰ ਕੰਮ ਦੇ ਵਿੱਚ ਜ਼ਰੂਰੀ ਹੈ, ਪਰ ਸਪੈਸ਼ਲੀ ਸਾਫ਼ ਰੱਖਣ ਨੂੰ ਸ਼ਹਿਰ ਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਲੋਕ ਥੋੜ੍ਹਾ ਥੋੜ੍ਹਾ ਪਾਰਟੀਸਪੇਟ ਕਰਨ ਤੇ ਮੈਨੂੰ ਲੱਗਦਾ ਸਾਡਾ ਸ਼ਹਿਰ ਚੰਡੀਗੜ੍ਹ ਤੋਂ ਬੈਟਰ ਬਣ ਸਕਦਾ।
ਇੱਕ ਅ, ਲੋਕਾਂ ਦੀ ਪਰਸੈਪਸ਼ਨ ਬਣੀ ਹੋਈ ਹੈ ਕਿ ਨਿਤਿਨ ਕੋਹਲੀ ਦਾ ਸੁਭਾਅ ਜਿਹੜਾ ਹੈ ਉਹ ਗੁੱਸੇਖੋਰ ਹੈ, ਥੋੜਾ ਐਟੀਟਿਊਡ 'ਚ ਰਹਿੰਦੇ ਹੈ, ਕੀ ਇਹ ਸੱਚ ਹੈ?
ਨਹੀਂ, ਮੈਨੂੰ ਲੱਗਦਾ ਵੀ ਜਿੰਨਾ ਕੁ ਪਿਆਰ ਮੈਨੂੰ ਹਲਕੇ 'ਚੋਂ ਮਿਲ ਰਿਹਾ, ਤੇ ਸ਼ਾਇਦ ਇਹ ਵੀ ਕਿਸੇ ਨਾ ਕਿਸੇ ਪ੍ਰੈਸ ਵਾਲੇ ਦੀ ਮਿਹਰਬਾਨੀ ਹੋਣੀ ਜਾਂ ਕਿਸੇ ਪੋਲੀਟੀਸ਼ੀਅਨ ਦੀ ਮਿਹਰਬਾਨੀ ਹੋਣੀ ਹੈ, ਪਰ ਐਸੀ ਕੋਈ ਗੱਲ ਨਹੀਂ ਹੈ। ਮੇਰੇ ਸਾਰਿਆਂ ਨਾਲ ਰਿਲੇਸ਼ਨ ਬਿਲਕੁਲ ਭਰਾਵਾਂ ਵਰਗੇ, ਫੈਮਿਲੀ ਵਰਗੇ ਨੇ। ਮਤਲਬ ਮੇਰੇ ਕਾਉਂਸਲਰਸ ਜਾਂ ਵਾਰਡ ਇੰਚਾਰਜਸ ਸਾਰਿਆਂ ਨਾਲ, ਸਾਰੇ ਕਾਫੀ ਵਿਚਾਰੇ ਐਫਰਟ ਕਰ ਰਹੇ ਆ ਕਿ ਜਿੰਨੀ ਦੇਰ ਹੁਣ ਜਦੋਂ ਦਾ ਮੈਂ ਆਇਆ ਤੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਵਾਰਡ ਦੀ ਵੀ ਡਿਵੈਲਪਮੈਂਟ ਕਰ ਰਹੇ ਆ ਔਰ ਸ਼ਹਿਰ ਦੀ ਡਿਵੈਲਪਮੈਂਟ ਤੇ ਮੇਰਾ ਸਾਥ ਦੇ ਰਹੇ ਆ। ਸੋ ਬਾਕੀ ਅਗੇਨ ਇਹ ਟਾਈਮ ਪੈ ਕੇ ਥੋੜ੍ਹਾ ਜਿਹਾ ਲੋਕੀ ਵੀ ਜਵਾਬ ਦੇਣਗੇ ਇਸ ਗੱਲ ਦਾ।
ਦੋ ਹਜ਼ਾਰ ਸਤਾਈ ਬਸ ਅ, ਨਜ਼ਦੀਕ ਹੈ ਤੇ ਦੱਸਿਆ ਜਾਂਦਾ ਕਿ ਰਜਿੰਦਰ ਬੇਰੀ ਹੋਣਾ ਦੇ ਨਾਲ ਤੁਹਾਡੇ ਅ, ਜਿਹੜੇ ਦੋਸਤੀ ਦੇ ਸੰਬੰਧ ਬੜੇ ਅੱਛੇ ਨੇ।
ਜੀ ਜੀ।
ਕੀ ਆਮ ਆਦਮੀ ਪਾਰਟੀ ਅਗਰ ਤੁਹਾਨੂੰ ਮੈਦਾਨ 'ਚ ਉਤਾਰਦੀ ਹੈ ਤੇ ਕਿਸ ਤਰੀਕੇ ਦੇ ਨਾਲ ਤੁਹਾਡਾ ਮੁਕਾਬਲਾ ਰਜਿੰਦਰ ਬੇਰੀ ਐਂਡ ਜੇ ਅਗਰ ਮਨੋਰੰਜਨ ਕਾਲੀਆ ਨੂੰ ਟਿਕਟ ਮਿਲਦੀ ਹੈ ਤੇ ਤੁਸੀਂ ਕੀ ਸਮਝਦੇ ਹੋ, ਕਿਹੜਾ ਤੁਹਾਨੂੰ ਕਿਆ ਚੁਣੌਤੀ ਕਿਹਦੇ ਨਾਲ ਜ਼ਿਆਦਾ ਲੱਗ ਰਹੀ ਤੁਹਾਨੂੰ?
ਨਹੀਂ, ਮੇਰੇ ਸੰਬੰਧ ਦੇਖੋ ਦੋਨਾਂ ਨਾਲ ਅੱਛੇ ਆ। ਬਾਕੀ ਫਿਰ ਉਹੀ ਗੱਲ ਆ, ਪ੍ਰੈਕਟਿਸ ਤਾਂ ਸਾਰੇ ਕਰਦੇ ਹੀ ਪਏ, ਉਹ ਵੀ ਕਰਦੇ ਪਏ, ਮੈਂ ਵੀ ਕਰਦਾ ਪਿਆ। ਜਦੋਂ ਮੈਚ ਹੋਏਗਾ ਫਿਰ ਮੈਚ ਆਪਣਾ ਆਪਣਾ ਸਟ੍ਰੈਟਜੀ ਨਾਲ ਆਪਣੀ ਆਪਣੀ ਜ਼ੋਰ ਲਾਵਾਂਗੇ ਸਾਰੇ, ਜਿਹਦੀ ਫਿਰ ਰੱਬ ਨੇ ਕਿਸਮਤ 'ਚ ਲਿਖਿਆ ਹੋਇਆ ਮੈਚ ਤੇ ਉਹਨੇ ਜਿੱਤਣਾ।
ਅ, ਅੰਤ ਵਿੱਚ ਜਲੰਧਰ ਸੈਂਟਰਲ ਦੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਕੀ ਕੁਛ ਇੱਦਾਂ ਦੀ ਗੱਲ ਦੱਸਣਾ ਚਾਹੁੰਦੇ ਹੋ ਕਿ ਜਿਹਦਾ ਜਿਹਦੇ ਕਰਕੇ ਜਿਹੜਾ ਸੈਂਟਰਲ ਹਲਕੇ ਦੇ ਵਿੱਚ ਇੱਕ ਦਾਗ ਲੱਗਿਆ ਕਰਪਸ਼ਨ ਦਾ, ਉਸ ਚੀਜ਼ ਨੂੰ ਹਟਾਇਆ ਜਾ ਸਕੇ ਤੇ ਲੋਕ ਈਜ਼ੀ ਅਪਰੋਚੇਬਲ ਤੁਹਾਨੂੰ ਕਿੱਦਾਂ ਹੋ ਸਕਣ?
ਜੀ। ਮੇਰਾ ਦੇਖੋ ਆਫਿਸ ਖੁੱਲ੍ਹਿਆ ਔਰੀ ਹਸਪੀਟਲ ਦੇ ਬਿਲਕੁਲ ਐਡਜੋਇਨਿੰਗ ਮੇਨ ਰੋਡ 'ਤੇ ਹੈ, ਬੜਾ ਈਜ਼ੀ ਐਕਸੈਸ ਹੈ ਵੀ ਉੱਥੇ ਆਲਰੇਡੀ ਅੱਠ ਨੌ ਬੰਦੇ ਮੇਰੇ ਸਾਰਾ ਦਿਨ ਬੈਠੇ ਹੁੰਦੇ ਆ, ਸਟਾਫ ਬੈਠਾ ਹੁੰਦਾ।
ਔਰ ਲੋਕਾਂ ਦੇ ਕੰਮ ਵੀ ਹੋ ਰਹੇ ਆ। ਔਰ ਉੱਥੇ ਇਹ ਨਹੀਂ ਕਿ ਅਸੀਂ ਸੋਚਦੇ ਹਾਂ ਕਿ ਯਾਰ ਸੈਂਟਰਲ ਦਾ ਬੰਦਾ ਹੈ, ਇਹਦਾ ਕੰਮ ਕਰਨਾ ਹੈ। ਜੇ ਕਿਤੋਂ ਬਾਹਰਲੀ ਸਾਡੇ ਏਰੀਆ ਦੇ ਵੀ ਬੰਦੇ ਆ ਜਾਂਦੇ, ਵੈਸਟ ਤੋਂ ਆ ਜਾਂਦੇ ਆ ਜਾਂ ਕੈਂਟ ਤੋਂ ਆ ਜਾਂਦੇ ਆ, ਕੰਮ ਲੋਕੀ ਆਪਣਾ ਕਰਾ ਕੇ ਜਾਂਦੇ ਆ। ਸੋ ਲੋਕਾਂ ਨੂੰ ਮੇਰਾ ਇੰਨਾ ਹੀ ਆ ਵੀ ਜਿਹੜਾ ਦਾਗ ਵੈਸੇ ਹੀ ਨਹੀਂ ਲੱਗ ਗਿਆ, ਕੁਝ ਲੋਕਾਂ ਦੀ ਵੀ ਕਸੂਰ ਨੇ ਬਈ। ਮੇਰਾ ਮਤਲਬ ਹੈ ਵੀ ਲੋਕੀ ਵੀ ਥੋੜ੍ਹਾ ਜਿਹਾ ਓਨੈਸਟਲੀ ਨਾਲ ਕੋਸ਼ਿਸ਼ ਕਰਨ, ਕੰਮ ਸਾਰੇ ਹੋ ਸਕਦੇ ਆ, ਇਮਾਨਦਾਰੀ ਨਾਲ ਵੀ ਕੰਮ ਹੋ ਸਕਦੇ ਆ। ਆਪਾਂ ਹੀ ਨਾ ਇਸ ਕੋਸ਼ਿਸ਼ ਕਰੀਏ ਵੀ ਲੋਕਾਂ ਦੇ ਵਹਿਮ ਇੱਕ ਬੜਾ ਵੱਡਾ ਵੀ ਬਿਨਾਂ ਪੈਸਿਆਂ ਤੋਂ ਕੰਮ ਨਹੀਂ ਹੁੰਦਾ।
ਜੀ।
So personally, if you ask me, ਹਰ ਕੰਮ ਬਿਨਾਂ ਪੈਸਿਆਂ ਤੋਂ ਹੋ ਸਕਦਾ, ਥੋੜ੍ਹਾ ਜਿਹਾ ਐਫਰਟ ਕਰਨ ਦੀ ਲੋੜ ਹੈ। ਹਰ ਕੰਮ 'ਚ ਥੋੜ੍ਹਾ ਥੋੜ੍ਹਾ ਐਫਰਟ ਪਾਈਏ ਤੇ ਡੈਫੀਨੇਟਲੀ ਅਸੀਂ ਰਿਜ਼ਲਟ ਬੈਟਰ ਲੈ ਸਕਦੇ ਹਾਂ।
ਸੋ ਅੱਜ ਸਾਡੇ ਨਾਲ ਸੀਗੇ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰ ਹਲਕੇ ਤੋਂ ਇੰਚਾਰਜ ਨਿਤਿਨ ਕੋਹਲੀ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਉਹਨਾਂ ਦੇ ਅ, ਹਲਕੇ ਦੇ ਮੁੱਦਿਆਂ ਦੀ, ਸ਼ਹਿਰ ਦੇ ਮੁੱਦਿਆਂ ਦੀ ਤੇ ਉਹਨਾਂ ਦੀ ਰਾਜਨੀਤਿਕ ਜੀਵਨ ਦੀ। ਸੋ ਇਸੇ ਤਰ੍ਹਾਂ ਅਗਲੇ ਪੋਡਕਾਸਟ ਦੇ ਵਿੱਚ ਤੁਹਾਨੂੰ ਜ਼ਰੂਰ ਮਿਲਾਂਗੇ। ਧੰਨਵਾਦ।